ਉਸ ਨੂੰ ਜਿਹੜੀ ਅੰਦਰ ਬੈਠੀ ਰਹਿੰਦੀ ਆ ਸਾਰਾ ਦਿਨ, ਤੇ ਮੈਂ ਪੁੱਛਦੀ ਆ ਉਹਨਾਂ ਨੂੰ ਵੀ ਤੁਸੀਂ ਪੈਸੇ ਫੜ ਫੜ ਚਲਾਈ ਜਾਂਦੇ ਹੋ। ਬਸ ਮੈਂ ਤੈਨੂੰ ਪਹਿਲਾਂ ਵੀ ਕਿਹਾ ਸੀ ਮੇਰਾ ਪੁੱਤ ਬਣ ਕੇ ਤੂੰ ਘਬਰਾਹਟ ਨਾ ਕਰਿਆ ਕਰ।
ਹੁਣ ਤੂੰ ਨਹੀਂ ਪੁੱਛਣਾ ਬੇਬੇ, ਹੁਣ ਮੈਂ ਪੁੱਛੂੰਗਾ। ਆਉਣ ਦੇ।
ਹਾਏ ਨਾ ਪੁੱਤ।
ਕੋਈ ਗੱਲ ਨਹੀਂ, ਮੈਂ ਪੁੱਛੂੰਗਾ, ਹੁਣ ਤੂੰ ਨਾ ਪੁੱਛੀ।
ਹੁਣ ਇਹਨਾਂ ਭਾਈਆਂ ਭਾਈਆਂ ਦੀ ਲੜਾਈ ਹੋ ਜੂਗੀ। ਹੁਣ ਮੈਂ ਕੀ ਕਰੂੰਗੀ? ਹੁਣ ਮੈਂ ਕਿਹਦੇ ਕੋਲੇ ਦੱਸਾਂ, ਕਿਹਨੂੰ ਮੈਂ ਕਹਾਂ ਵੀ ਇਹਨਾਂ ਭਾਈਆਂ ਭਾਈਆਂ ਨੂੰ ਟਕਿਆਓ? ਹੁਣ ਜੇ ਤਾਂ ਮੈਂ ਉਹਦੇ ਭਾਈ ਨੂੰ ਫੋਨ ਕਰਦੀ ਆ ਤਾਂ ਕੰਜਰ ਉਹ ਨਹੀਂ ਚੱਜਦੇ ਹੈਗੇਗੇ। ਜੇ ਹੁਣ ਉਹਦੇ ਪੇਕਿਆਂ ਨੂੰ ਕਹਿੰਦੀ ਆ ਤਾਂ ਕੰਜਰ ਉਹ ਨਹੀਂ ਚੱਜਦੇ। ਉਹ ਵਿਚਾਰੀ ਦੇ ਭਾਈ ਹੋਈ ਨਹੀਂ ਹੈਗਾ। ਹੁਣ ਮੈਂ ਕੀ ਕਰਾਂ ਦੱਸ? ਜੇ ਇਹਨਾਂ ਦਾ ਪਿਓ ਹੁੰਦਾ ਤਾਂ ਸਾਰਾ ਕੁਝ ਕਰ ਲੈਂਦਾ ਉਹ ਤਾਂ ਮੂਹਰੇ ਲੱਗ ਕੇ। ਰੱਬ ਨੇ ਉਹ ਵੀ ਪਹਿਲਾਂ ਹੀ ਖੋਹ ਲਿਆ। ਹੁਣ ਮੈਂ ਰਹਿ ਗਈ ਇਹਨਾਂ ਦੇ ਸਿਆਪੇ 'ਚ। ਚੱਲ ਕੋਈ ਨਾ, ਸਮਝਾਉਂਗੀ ਤਾਣੀ ਜਿਵੇਂ ਸੁਲਝੀ ਕੋਈ।
ਬੱਲਾਂ ਜੀਆਂ ਤਾਂ ਵਧੀਆ ਹੋ ਰਹੀਆਂ ਨੇ ਹਰੀਆਂ, ਕਰ ਸੁੱਕੀ ਠੰਡ ਪੈਂਦੀ ਆ, ਜੇ ਨਾ ਢੱਕਦੇ ਨਾ ਫਿਰ ਮੱਚ ਜਾਂਦੀਆਂ। ਨਾਲੇ ਮੈਂ ਕੱਲ ਕਿਹਾ ਸੀ ਉਹਨੂੰ ਵੀ ਆਪਾਂ ਢੱਕ ਦਿੰਦੇ ਹਾਂ, ਹੁਣ ਮਿੰਟ ਦਸ ਨਹੀਂ ਲੱਗਦੇ ਸੀ ਸਾਰੇ। ਹੁਣ ਸਾਰੇ ਪੈ ਗਿਆ, ਹੁਣ ਟੈਨਸ਼ਨ ਖਤਮ ਹੋ ਗਈ। ਭੁੱਖ ਲੱਗ ਰਹੀ ਹੁਣ ਰੋਟੀ ਖਾ ਕੇ ਆਈਏ। ਆਹ ਪਤਾ ਨਹੀਂ ਕਿੱਧਰ ਲੰਘਿਆ ਹੋਇਆ ਕਿੱਧਰ ਨਾ, ਦੇਖਦਾ ਜਾ ਕੇ।
ਲੈ ਹੁਣ ਤਾਂ ਬੇਬੇ ਦੇ ਵੀ ਯਾਦ ਆ ਗਈ ਜਦੋਂ ਮੈਂ ਚੱਕ ਲਈ ਸਬਜ਼ੀ।
ਪੁੱਤ ਫਿਰ ਕੀ ਕਰਾਂ? ਮੈਂ ਕਿਹਾ ਚੱਲ ਮੈਂ ਮਾਟਰੀ ਕੱਢ ਦਿੰਨੀ ਆ ਬੈਠੀ ਬੈਠੀ।
ਲੈ।
ਫਿਰ ਬੈਠੀ ਬੈਠੀ ਬੇਬੇ ਹੁਣ ਤਾਂ ਤੇਰੇ ਗੋਡੇ ਦੁਖਦੇ ਨੇ, ਸਬਜ਼ੀ ਦੇ ਚੀਰ ਹੀ ਸਕਦੀ ਐ।
ਮੈਂ ਤਾਂ ਰੋਟੀ ਖਾਣ ਆਇਆ ਸੀ, ਰੋਟੀ ਦੀ ਕੋਈ ਬਾਈ ਤਾਈ ਵੀ ਨਹੀਂ ਹੈਗੀ।
ਫਿਰ ਮੈਂ ਹੁਣ ਕੱਲੀ ਜਾਣੀ ਕੀ ਕਰਾਂ, ਪਹਿਲਾਂ ਤਾਂ ਪਸ਼ੂਆਂ ਦਾ ਕਰਕੇ ਆਈ ਆ।
ਬੇਬੇ ਤੇਰੇ ਦੋ ਨੂੰਹਾਂ ਨੇ, ਤੀਜੀ ਤੂੰ ਆ, ਸੋਥੋਂ ਰੋਟੀ ਨਹੀਂ ਟਾਈਮ ਸਿਰ ਪੱਕਦੀ, ਹੋਰ ਤੁਸੀਂ ਕੀ ਕਰੋਗੇ?
ਬੇ ਪੁੱਤ ਮੈਂ ਕੀ ਕਰਾਂ, ਮੇਰੇ ਤਾਂ ਗੋਡੇ ਦੁਖਦੇ ਨੇ ਹੁਣ, ਤੈਨੂੰ ਪਤਾ ਹੀ ਆ ਮੈਥੋਂ ਨਹੀਂ ਹੁੰਦਾ ਹੈਗਾ।
ਗੋਡੇ ਦੁਖਦੇ ਨੇ ਤੇਰੇ ਤਾਂ ਗੋਡੇ ਦੁਖਦੇ ਨੇ, ਉਹਨੂੰ ਤਾਂ ਕਹਦੇ ਕਰ।
ਪੁੱਤ ਨਿਆਣੀ ਆ, ਚੱਲ ਕੋਈ ਨਾ ਲੱਗ ਜੂਗੀ ਕੰਮ ਕਰਨ।
ਨਿਆਣੀ ਆ
ਮੈਂ ਤਾਂ ਪਹਿਲਾਂ ਇਹ ਵੀ ਨਹੀਂ ਸੀ ਕਦੇ ਠਾਈ, ਹੁਣ ਮੇਰੀ ਬੇਵਾਹ ਹੋ ਰਹੀ ਐ।
ਨਿਆਣੀ ਕਹੇ ਕਰ ਕਰ, ਨਿਆਣੀ ਕਹੇ ਕਹੇ ਤਾਂ ਤੂੰ ਸਿਰ ਚੜਾਈ ਉਹ।
ਕਾਹਨੂੰ ਚੜਾਈ ਆ ਸਿਰ, ਤੈਨੂੰ ਹੀ ਵਾਹਿਮਾ ਪੁੱਤ।
ਲੈ ਮਾਂ, ਹੁਣ ਕਾਗਜ਼ ਪਾ ਕੇ ਆਇਆ ਕੱਲਾ ਜਾਣਾ, ਉਹ ਪਤਾ ਨਹੀਂ ਕਿੱਧਰ ਨਿਕਲਿਆ ਸਰਦਾਰ।
ਉਹ ਵੀ ਕੋਈ ਕੰਮ ਗਿਆ ਉਹ ਪੁੱਤ।
ਕੰਮ ਗਿਆ ਹੋਊਗਾ।
ਲੈ ਭਾਈ ਬਣਾ ਲਾ ਕੇ ਰਸਾਈ ਦੇਣਾ ਦਾਲ ਦੂਲ, ਲੈ ਮੈਂ ਹੌਲੀ ਹੌਲੀ ਆਟਾ ਗੁੰਨ ਦਿੰਨੀ ਆ, ਹੋਰ ਕੀ ਕਰੂੰਗੀ ਫਿਰ ਹੁਣ।
ਲੈ ਮੈਂ ਉੱਥੇ ਨਾਲ ਤੇਲ ਧਰ ਲੈਣੀ ਨੇ, ਦੋ ਗੰਢੇ ਕੁੱਟ ਕੇ ਲਸਣ ਛੱਡ ਪਰੇ।
ਮੈਂ ਮਾਨਸਾ ਜਾ ਕੇ ਆਉਣਾ ਸੀਗਾ, ਮੰਨ ਲੈ ਰੋਟੀ ਖਾ ਕੇ ਜਾਂਦੇ ਆ, ਮੈਨੂੰ ਫੋਨ ਆਈ ਜਾਂਦੇ ਨੇ।
ਅੱਜ ਮਾਨਸਾ ਕੀ ਲੈਣ ਜਾਣਾ ਸੀ ਤਾਂ?
ਆੜ੍ਹਤੀ ਕੋਲੇ ਜਾ ਕੇ ਆਉਣਾ।
ਕਿਉਂ?
ਸਪਰੇਅ ਲੈ ਕੇ ਆਵਾਂ, ਪੈਸੇ ਲਿਆਵਾਂ ਫੜ ਕੇ ਉਹ ਤੋਂ, ਕਣਕ ਦੇ ਸਪਰੇਅ ਕਰਨੀ ਆ।
ਆਹੋ ਸਪਰੇਅ ਤਾਂ ਕਰਨੀ ਆ, ਐ ਤਾਂ ਮੈਨੂੰ ਪਤਾ ਹੈਗਾ ਵੀ ਸਪਰੇਅ ਕਰਨੀ ਹੈਗੀ। ਲੈ ਭਾਈ ਫਿਰ ਸ਼ਾਇਦ ਦੇਣਾ ਇੰਨੇ ਕ ਬਣਾ ਦੇ ਇਹਦੇ ਜੋਗੇ। ਲੈ ਲੈ ਬਣਾ ਦੇ ਕਰ ਇਹਨੂੰ, ਨਾ ਉਹ ਕਰ ਜਵਾਕ ਨੂੰ, ਇਹ ਤਾਂ ਜਾਵੇ ਆਪਦਾ ਟਾਈਮ ਨਾਲ।
ਬਸ ਮੈਂ ਤੇਲ ਬੰਨ ਧਰ ਲਾਂ। ਆ ਦੋ ਗਾਜਰਾਂ ਨੇ ਤੇ।
ਸਾਰਾ ਦਿਨ ਪਤਾ ਨਹੀਂ ਕੀ ਕਰਦੇ ਰਹਿੰਦੇ ਨੇ, ਰੋਟੀ ਨਹੀਂ ਟਾਈਮ ਸਿਰ ਪੱਕਦੀ ਹੈਗੀ।
ਟਾਈਮ ਸਿਰ ਕੀ ਕਰਾਂ? ਮੇਰੀ ਗੱਲ ਸੁਣ, ਜਿਹੋ ਜਿਹਾ ਮੈਥੋਂ ਹੁੰਦਾ ਮੈਂ ਕਰਾ ਦਿੰਨੀ ਆ ਹਨਾ। ਤੇ ਹੁਣ ਉਹ- ਇਹ ਵੀ ਇਹੋ ਜਿਹੀ ਕਰਦੀ ਆ ਜਿੱਲਾ ਕੰਮ।
ਇਹ ਕਰੀ ਤੇ ਜਾਂਦੀ ਆ ਜਿੰਨੇ ਜੋਗਰੀ ਹੈਗੀ ਆ, ਉਹ ਹੱਥ ਵੀ ਨੀ ਲਾਉਂਦੀ, ਉਹਨੂੰ ਕਹਿੰਦੀ ਨਹੀਂ, ਮੌਜਾਂ ਨਾਲ ਅੰਦਰ ਹੀ ਬੜੀ- ਬੜੀ ਬੜੀ ਬੈਠੀ ਉਹ।
ਦੋ ਮਹੀਨੇ ਤੈਨੂੰ ਹੋਏ ਨੇ ਉਹਦੇ ਵਿਆਹ ਨੂੰ, ਮੈਂ ਉਹਨੂੰ ਕੀ ਕਹਾਂ?
ਤਿੰਨ ਮਹੀਨੇ ਹੋਏ ਨੇ ਵਿਆਹ ਨੂੰ।
ਕਹਿੰਦੀ ਵੀ ਨੀ ਚੰਗੀ ਲੱਗਦੀ, ਫਿਰ ਕਹਿੰਦੇ ਨੇ ਸੱਸਾਂ ਮਾੜੀਆਂ ਨੇ।
ਕਿਉਂ ਤਿੰਨ ਮਹੀਨੇ ਹੋਏ ਨੇ ਬੇ, ਫਿਰ ਕੰਮ ਨਹੀਂ ਕਰਨਾ ਹੈਗਾ?
ਫਿਰ ਕੰਮ ਤਾਂ ਕਰਨਾ ਉਹਨੂੰ ਆਪ ਨੂੰ ਵੀ ਦੀਂਦਾ ਹੈ।
ਆਪ ਨੂੰ ਉਹਨੂੰ ਕੀ ਦੀਦਾ? ਜੇ ਤੁਸੀਂ ਕਹੇਂਗੀ ਫੇਰ ਲੱਗੂਗੀ ਉਹ, ਉਹਨੂੰ ਕੀ ਲੋੜ ਨਹੀਂ ਕੰਮ ਦੇ ਹੱਥ ਲਾਉਣ ਦੀ।
ਚੱਲ ਕੋਈ ਨਾ ਪੁੱਤ, ਮੈਂ ਗੁਰਵਿੰਦਰ ਨੂੰ ਕਹੂੰਗੀ ਵੀ ਪੁੱਤ ਇਹਨੂੰ ਕਹਿ ਦਿਆ ਕਰ ਮਾੜਾ, ਸੁਨੇਹਾ ਉੱਠ ਖੜਾ ਕਰੂਗੀ।
ਤੁਸੀਂ ਨਹੀਂ ਕਹਿੰਦੇ, ਫਿਰ ਮੈਨੂੰ ਕਹਿਣਾ ਪਊ ਇੱਕ ਦਿਨ।
ਹਾਏ ਨਾ ਪੁੱਤ, ਆਏ ਨਾ ਕਹੀਂ, ਭਾਈਆਂ ਭਾਈਆਂ ਦਾ ਫਰਕ ਪੈ ਜਾਊਗਾ।
ਹੂੰ।
ਮੈਂ ਕਹਿ ਦੂੰਗੀ ਆਪੇ, ਕੋਈ ਨਾ ਮੈਂ ਕਹੂੰਗੀ ਉਹਨੂੰ।
ਉਹਨੂੰ ਬੰਦਿਆਂ ਵਾਂਗੂ ਜਦੋਂ ਆ ਗਿਆ ਨਾ, ਸਮਝਾ ਦੀ।
ਸਮਝਾ ਦੂੰਗੀ ਕੋਈ ਨਾ।
ਆਹੋ।
ਤਾਂ ਫਿਰ ਸਮਝਾ ਦੀ ਬੰਦਿਆਂ ਵਾਂਗੂ, ਲੈ ਨਿਆਣਾ ਗਾ ਜਵਾਕ ਉਹ, ਦੱਸ।
ਲਹੂ ਪੀਤਾ ਇਹਨਾਂ ਨੇ। ਲੈ ਆ ਬੜੀ ਬੈਠੀ ਆ ਫੋਨ 'ਚ। ਹਰਮਨ।
ਹਾਂਜੀ ਬਾਈ।
ਗੁਰਵਿੰਦਰ ਕਿੱਧਰ ਗਿਆ?
ਗੁਰਵਿੰਦਰ ਤਾਂ ਬਈ ਆਪਦੇ ਦੋਸਤਾਂ ਨਾਲ ਗਿਆ।
ਨਹੀਂ ਦੋਸਤਾਂ ਨਾਲ ਗਿਆ, ਉਹਨੂੰ ਆ ਨਹੀਂ ਪਤਾ ਵੀ ਕੰਮ ਕਰਨ ਵਾਲੇ ਪਏ ਨੇ, ਸਪਰੇਅ ਕਰਨ ਵਾਲੀ ਪਈ ਆ, ਸਪਰੇਅ ਲਿਆਉਣ ਵਾਲੀ ਪਈ ਆ। ਹੁਣ ਜਵਾਕ ਥੋੜੀ ਆ ਉਹ, ਵਿਆਹਿਆ ਗਿਆ ਉਹ।
ਫਿਰ ਵੀਰੇ ਹੁਣ ਮੰਨਦੀ ਆਂ ਵੀਰੇ ਵਿਆਹਿਆ ਗਿਆ, ਫਿਰ ਹਜੇ ਤਾਂ ਸਾਡਾ ਨਵਾਂ ਨਵਾਂ ਵਿਆਹ ਹੋਇਆਗਾ, ਫਿਰ ਕੀ ਹੋ ਗਿਆ ਜੇ ਵਗ ਗਿਆ, ਘੁੰਮਣ ਫਿਰਨ ਦੇ ਦਿਨ ਨੇ ਸਾਡੇ।
ਨਹੀਂ ਨਵਾਂ ਨਵਾਂ ਵਿਆਹ ਹੋਇਆ, ਫਿਰ ਨਵਾਂ ਨਵਾਂ ਵਿਆਹ ਇਹ ਥੋੜੀ ਕਹੂਗਾ ਵੀ ਕੰਮ ਨਾ ਕਰੋ, ਕੰਮ ਵੀ ਜ਼ਰੂਰੀ ਨੇ।
ਵੀਰੇ ਤੁਸੀਂ ਹੈ ਤਾਂ ਹੈਗੇ ਹੋ ਕੰਮ ਕਰਨ ਵਾਸਤੇ।
ਕਿਉਂ ਮੈਂ ਇਕੱਲਾ ਥੋੜੀ ਕਰੀ ਜਾਊਂਗਾ? ਮੈਂ ਇਕੱਲਾ ਕੀ ਕੀ ਕਰੂੰਗਾ? ਪਸ਼ੂ ਸਾਂਭੂਗਾ ਕਿ ਖੇਤ ਦਾ ਕਰੂੰਗਾ?
ਵੀਰੇ ਇੰਨਾ ਕੰਮ ਨਹੀਂ ਹੈਗਾ, ਤੁਸੀਂ ਕਰ ਸਕਦੇ ਹੋ। ਕੋਈ ਨਾ ਜੇ ਵਗ ਗਿਆ ਆ ਕੇ ਕਰਾ ਦੂਗਾ ਕੰਮ ਤੁਹਾਡੇ ਨਾਲ।
ਮੈਂ ਫੋਨ ਲਈ ਇਹਨਾਂ ਕਿਹੜੇ ਵੇਲੇ ਦਾ, ਨਾ ਫੋਨ ਚੱਕਦਾ ਉਹ।
ਉਹ ਆਪਦੇ ਦੋਸਤਾਂ ਨਾਲ ਬਿਜ਼ੀ ਹੋਣਾ।
ਦੋਸਤਾਂ ਨਾਲ ਬਿਜੀ ਹੋਣਾ।
ਕੰਮ ਪਿੱਛੇ ਐਂ ਕਰਦੇ ਰਹਿੰਦੇ ਨੇ, ਦੱਸੋ ਵੀ ਕਿੰਨਾ ਕੁ ਕੰਮ ਹੈ, ਤੁਸੀਂ ਆਪ ਕਰ ਲਓ। ਇਹ ਤਾਂ ਨਾ ਸਾਰਾ ਟੱਬਰ ਸਾਡੇ ਪਿੱਛੇ ਹੀ ਪਿਆ ਰਹਿੰਦਾ।
ਘੁੰਮਣ ਗਿਆ ਹੋਇਆ ਦੋਸਤਾਂ ਨਾਲ ਮੇਰੇ ਨਾਲ।
ਪਤਾ ਨੀ ਕੀ ਬੜਬੜ ਕਰਦਾ ਹੁੰਦਾ ਹੁਣ।
ਪਤਾ ਨਹੀਂ ਕਿਹੜੇ ਦੋਸਤਾਂ ਨਾਲ ਘੁੰਮਣ ਗਿਆ।
ਕੀ ਬੜਬੜ ਕਰਦਾ ਹੁਣਾ? ਕੀ ਹੋ ਗਿਆ ਹੁਣ ਤੈਨੂੰ?
ਉਹਨੂੰ ਪੁੱਛਣ ਗਿਆ ਸੀਗਾ ਮਹਾਰਾਣੀ ਨੂੰ ਵੀ ਗੁਰਵਿੰਦਰ ਕਿੱਧਰ ਗਿਆ, ਫੋਨ ਨਹੀਂ ਚੱਕਦਾ ਹੈਗਾ ਉਹ।
ਬੇ ਪੁੱਤ, ਮੈਂ ਤੈਨੂੰ ਐਂ ਕਿਹਾ ਸੀ ਵੀ ਤੂੰ ਉਹਨੂੰ ਪੁੱਛੀ ਨਾ।
ਕਿਉਂ ਮੈਂ ਕਿਉਂ ਨਾ ਪੁੱਛਾਂ?
ਹਾਏ ਪੁੱਤ, ਦੇਖੀ ਮੈਂ ਕਹਿੰਦੀ ਆ ਵੀ ਤੁਸੀਂ ਭਾਈ ਭਾਈ ਨਾ ਬੋਲ ਪਿਓ ਕਿਤੇ।
ਉਹ ਬੇਬੇ ਹੁਣ ਇੱਕ ਦਿਨ ਤਾਂ ਪੁੱਛਣੀ ਪਊ, ਅੱਜ ਨਹੀਂ ਪੁੱਛੂ ਕੱਲ ਨੂੰ ਫਿਰ ਪੁੱਛਣਾ ਤਾਂ ਪਊ। ਫੋਨ ਨਹੀਂ ਚੱਕਦਾ ਤੇ ਕੀ ਕਰਾਂ ਦੱਸ, ਕੱਲਾ ਖੱਪ ਕੇ ਆਇਆ ਮੈਂ ਹੁਣ ਖੇਤ।
ਚੱਲ ਫੋਨ ਚੱਕ ਲੈਂਦਾ ਉਹ ਵੀ ਡੁੱਬੜਾ, ਫੋਨ ਕਿਉਂ ਨਹੀਂ ਚੱਕਦਾ?
ਆਖਿਆ ਆਪਦੇ ਦੋਸਤਾਂ ਨਾਲ ਘੁੰਮਣ ਗਿਆ, ਸਾਡਾ ਨਵਾਂ ਨਵਾਂ ਵਿਆਹ ਹੋਇਆ, ਇਹ ਕੀ ਗੱਲ ਹੋਈ?
ਐਂ ਕਹਿੰਦੀ ਆ।
ਹਾਂ ਵੀ ਕੰਮ ਵੀ ਜ਼ਰੂਰੀ ਨੇ, ਜੇ ਵਿਆਹ ਹੋਇਆ ਫਿਰ ਐਂ ਤਾਂ ਨਹੀਂ ਹੁਣ ਕੰਮ ਛੱਡ ਲਓ।
ਦੋਸਤਾਂ ਨਾਲ ਲੱਗ ਗਿਆ, ਖੇਤ ਖੂਤ ਹੀ ਫਿਰਦਾ ਹੋਊ ਕਿਤੇ।
ਆਹ ਖੇਤ ਫਿਰਦਾ ਹੋਊਗਾ।
ਕੀ ਕਹਿੰਦੀ ਮਹਾਰਾਣੀ?
ਕੀ ਕਹਿਣਾ ਸੀ, ਫੋਨ 'ਚ ਬੜੀ ਬੈਠੀ ਆ।
ਮੈਂ ਤਾਂ ਪੁੱਤ ਕੁਛ ਨਹੀਂ ਜਾਣਦਾ।
ਤੂੰ ਕਹਿੰਦੀ ਨਹੀਂ ਬੇਬੇ ਕੁਛ, ਵਿੱਚ ਵਿਚਾਲੇ ਤਾਂ ਕਾਹਨੂੰ ਫਸ ਗਈ।
ਕਹਿਨੀ ਤਾਂ ਮੈਂ ਬਥੇਰਾ ਪੁੱਤ।
ਤੂੰ ਤੈਨੂੰ ਤਾਂ ਐਂ ਵੀ ਇਹ ਦੋਨੇ ਜੀ ਕੰਮ ਕਰੀ ਜਾਣ, ਗੋਲੇ ਲੱਗੇ ਹੋਏ ਨੇ ਉਹਨਾਂ ਦੇ।
ਨਾ ਉਹਦੇ ਨਾਲੋਂ ਪਹਿਲਾਂ ਤਾਂ ਤੂੰ ਆਈ ਆਂ, ਤੇਰਾ ਮੋਹ ਆਉਂਦਾ ਮੈਨੂੰ ਜ਼ਿਆਦੇ, ਮੈਂ ਤੇਰੇ ਨਾਲ ਨਾਲ ਤੁਰੀ ਫਿਰਦੀ ਆਂ।
ਇਹ 'ਚ ਨਾ ਘਿਓ ਪਾਇਆ ਨਾ ਕੁਝ ਹੋਰ ਪਾਇਆ ਲੈ।
ਕਿ ਉਹ ਕਿੱਥੋਂ ਪਾਵਾਂ? ਕੁਛ ਤਾਂ ਬੇਬੇ ਵੇਚਣ ਦਾ ਲਾਲਚ ਕਰਦੀ ਆ, ਕੁਛ ਜਿਹੜਾ ਭੋਰਾ ਆਉਂਦਾ ਉਹ ਮਹਾਰਾਣੀ ਖਾ ਜਾਂਦੀ ਆ। ਕਦੇ ਪਰੌਠੇ ਲਾ ਲੈਂਦੀ ਆ ਉੱਠ ਕੇ ਜੇ ਚਿੱਤ ਮੰਨਦਾ, ਕੰਮ ਨੂੰ ਕਰਨਾ ਨਹੀਂ। ਜੇ ਉਹ ਢਿੱਡ ਮੰਗਦਾ ਖਾਣ ਨੂੰ ਉਦੋਂ ਬਥੇਰਾ ਉੱਠ ਕੇ ਕਰ ਲੈਂਦੀ ਆ।
ਆਹ ਫੜ।
ਬੇਬੇ ਵੇਚਦੀ ਆ, ਬੇਬੇ ਤੁਹਾਡੀ ਖਾਤਰ ਵੇਚ ਦਿੰਦੀ ਆ, ਬੇਬੇ ਨੇ ਕਿਹੜਾ ਕੱਲੀ ਨੇ ਖਾਣਾ ਹੁੰਦਾ।
ਮੈਂ ਤਾਂ ਮਾਨਸਾ ਜਾ ਕੇ ਖਾ ਲੂੰਗਾ।
ਫਿਰ ਬੇਬੇ ਘਰ ਵਾਸਤੇ ਤਾਂ ਰੱਖ ਲੈ ਮਾੜਾ ਮੋਟਾ।
ਤੇ ਜਿਹੜਾ ਪੀਪੀ ਭਰੀ ਪਈ ਸੀ ਉਹ ਚਿੱਟੀ ਜਿਹੀ, ਉਹ ਕਿੱਥੇ ਆ?
ਕੀ ਪਤਾ ਮੈਨੂੰ ਕਿੱਥੇ ਆ, ਉਰੇ ਪਰੇ ਕਰਤੀ ਹੋਊ ਕਿਤੇ।
ਆ ਵੀ ਪੰਗਾ ਹੋ ਗਿਆ ਲੈ, ਘਿਓ ਵੀ ਨੀ ਘਰੇ ਹੈਗਾ ਲੈ ਕਹਿੰਦੇ।
ਖਾ ਲੈਂਦੇ ਹੁਣੇ, ਸਬਜ਼ੀ ਨੂੰ ਕੀ ਹੋ ਗਿਆ?
ਮੈਂ ਨਹੀਂ ਖਾਂਦਾ ਹੈਗਾ, ਮੈਂ ਤਾਂ ਮਾਨਸਾ ਹੀ ਖਾ ਲੂੰਗਾ।
ਖਾ ਲੈ ਪੁੱਤ, ਇੱਕ ਅੱਧੀ ਤਾਂ ਖਾ ਜਾ।
ਬਸ ਚੱਲ, ਮੈਂ ਤਾਂ ਮਾਨਸਾ ਹੀ ਖਾ ਲੂੰਗਾ, ਠੀਕ ਆ। ਉਹਦੇ ਨਾਲ ਗੱਲ ਕਰ ਲਈ ਜਦੋਂ ਆ ਗਿਆ ਬੰਦਾ, ਮੈਂ ਸਮਝਾ ਦੀ ਉਹਨੂੰ, ਨਹੀਂ ਫਿਰ ਮੈਂ ਆਊਂ।
ਫਿਰ ਮੈਨੂੰ ਐਂ ਵੀ ਦੱਸ ਦੇ ਵੀ ਕੀ ਸਮਝਾਵਾਂ। ਤੂੰ ਤਾਂ ਐਂ ਕਹਿਤਾ ਵੀ ਬੰਦਿਆਂ ਵਾਂਗੂ ਸਮਝਾ ਦੀ।
ਕੀ ਹੁਣ ਤੈਨੂੰ ਨਹੀਂ ਪਤਾ ਵੀ ਕੰਮ ਧੰਦਾ ਕਰਨਾਗਾ? ਖੇਤ ਦਾ ਸਾਰਾ ਕੰਮ ਪਿਆ, ਸਪਰੇਅ ਕਰਨ ਵਾਲੀ ਪਈ ਆ।
ਚੱਲ ਕੋਈ ਨਾ, ਮੈਂ ਕਹਿ ਦੂੰਗੀ ਜਦੋਂ ਆ ਗਿਆ।
ਕਹਿ ਦੂੰਗੀ।
ਸਮਝਾ ਦੀ
ਜੇ ਤਾਂ ਬੇਬੇ ਦੇਖ ਉਹਨਾਂ ਨੂੰ ਸਮਝਾਉਣਾ ਤਾਂ ਸਮਝਾ ਲਾ, ਨਹੀਂ ਚੁੱਪ ਕਰਕੇ ਕੰਮ ਵਾਲੀ ਲਾ ਦੇ ਤੇ ਕਸੀਰੀ ਲਾ ਦੇ।
ਨਾ। ਜਦੋਂ ਮੈਂ ਤੈਨੂੰ ਵਿਆਹ ਕੇ ਲਿਆਈ ਸੀ ਉਦੋਂ ਮੈਂ ਤੇਰੇ ਨਾਲ ਆਦਰ ਕੇ ਲਿਆਈ ਸੀ ਵੀ ਮੈਂ ਕੰਮ ਵਾਲੀ ਲਾਉਂਗੀ।
ਆ ਆਦਰ ਕੇ ਨਹੀਂ ਲਈ ਸੀ, ਫਿਰ ਮੈਂ ਕਰਦੀ ਸੀ ਤੇ ਉਹ ਹੁਣ ਕਰਦੀ ਨਹੀਂ ਮਹਾਰਾਣੀ।
ਹਾਂ, ਚੱਲ ਮੈਂ ਉਹਨੂੰ ਕਹਿ ਦੂੰ ਕੰਮ ਨੂੰ।
ਫਿਰ ਜਾਂ ਫਿਰ ਸਾਡੇ ਭਾਂਡੇ ਵੰਡ ਦੇ।
ਇਹਦੇ ਵੀ ਜੂਆਂ ਲੱਗ ਗਈਆਂ ਲੈ, ਭਾਂਡੇ ਵੰਡ ਦੇ ਲੈ। ਅੱਗੇ ਬੋਲੀ ਨਾ ਕਰੀ ਨਾ ਕਦੇ ਲੈ, ਇਹ ਲੱਗ ਗਈ ਬੋਲਣ ਮੇਰੇ ਭਾਂਡੇ ਵੰਡ ਦੇ ਲੈ, ਭਾਂਡੇ ਵੰਡ ਦੇ। ਕੀ ਲੈ ਲੇਗੀ ਫਿਰ ਮੈਥੋਂ ਤੂੰ ਜੇ ਭਾਂਡੇ ਵੰਡਾਉਣੇ ਨੇ? ਉਹ ਜਵਾਕੜੀ ਕੱਲ ਆਈ ਆ, ਉਸੇ ਨੂੰ ਕਰੀ ਜਾਣਗੇ ਕੰਮ ਨਹੀਂ ਕਰਦੀ, ਕੰਮ ਨਹੀਂ ਕਰਦੀ। ਵੀ ਤੇਰਾ ਛੋਟਾ ਭਾਈ ਆ, ਵੀ ਤੂੰ ਉਹਦੇ ਪਿਓਾਂ ਵਰਗਾ ਦੱਸ, ਤੂੰ ਉਸੇ ਨੂੰ ਕਰੀ ਜਾਣਾ ਉਹ ਕੰਮ ਨਹੀਂ ਕਰਦਾ, ਕੰਮ ਨਹੀਂ ਕਰਦਾ। ਸੱਚੀ ਹੀ ਪਈ ਆ ਮਹਾਰਾਣੀ, ਮੈਂ ਹੁਣ ਕੀ ਕਰਾਂ? ਨੀ ਪੁੱਤ, ਨੀ ਪੁੱਤ,
ਹਾਂ ਮੰਮੀ।
ਸੌਂ ਕੇ ਕਿੰਨਾ ਕੁ ਹਜੇ ਤੇਰਾ ਢਿੱਡ ਭਰਿਆ ਨਹੀਂ, ਸਾਰੀ ਰਾਤ ਦੀ ਪਈਆਂ। ਮੇਰੀ ਗੱਲ ਸੁਣ, ਉੱਥੇ ਕੰਮ ਕਰਾ ਲਿਆ ਕਰ ਉਹਦੇ ਨਾਲ।
ਕੰਮ?
ਹਾਂ।
ਉਹ ਵੀ ਮੈਂ?
ਹਾਂ।
ਮੈਂ ਨਹੀਂ ਮੰਮੀ ਕੰਮ ਕਰਦੀ ਹੈਗੀ।
ਕਾਹਤੋਂ ਨਹੀਂ ਕਰਦੀ?
ਕਿਉਂ? ਮੈਂ ਕਦੇ ਆਪਦੇ ਪੇਕੇ ਘਰ ਨਹੀਂ ਕਰਿਆ ਤਾਂ ਮੈਂ ਉਰੇ ਕਿਉਂ ਕੰਮ ਕਰੂੰਗੀ?
ਤੇਰੀ ਮੰਮੀ ਨੇ ਦੱਸਿਆ ਨਹੀਂ ਵੀ ਭਾਈ ਸਹੁਰੇ ਤਾਂ ਕੰਮ ਵੀ ਕਰਾਉਣਗੇ?
ਮੰਮੀ, ਮੈਂ ਨਾ ਆਪਦੇ ਮਾਪਿਆਂ ਨੇ ਬੜੇ ਲਾਡ ਨਾਲ ਪਾਲੀ ਹੋਈ ਆ ਤੇ ਮੈਨੂੰ ਉਹਨਾਂ ਨੇ ਨਾ ਕਦੇ ਕੰਮ ਨਹੀਂ ਕਰਾਇਆ ਹੈਗਾ। ਮੈਂ ਨਹੀਂ ਕਰਦੀ ਹੈਗੀ ਕੰਮ ਕੁੰਮ।
ਨਹੀਂ ਪੁੱਤ, ਉਹਨੂੰ ਦੇਖੀ, ਪੰਜ ਛੇ ਸਾਲ ਹੋ ਗਿਆ ਇਹਨੂੰ, ਕਦੇ ਉਹ ਮੇਰੇ ਮੂਹਰੇ ਨਹੀਂ ਬੋਲੀ, ਅੱਜ ਉਹ ਬੋਲ ਪਈ।
ਫਿਰ ਮੰਮੀ ਮੈਂ ਕੀ ਕਰਾਂ? ਮੈਂ ਬੋਲਣ ਲਈ ਆ?
ਫਿਰ ਤੂੰ ਮਾੜਾ ਮੋਟਾ ਤਾਂ ਕਰਾਇਆ ਕਰ ਉਹਦੇ ਨਾਲ।
ਮੰਮੀ, ਮੈਂ ਕੰਮ ਨਹੀਂ ਕਰਦੀ ਹੈਗੀ, ਨਾ ਹੀ ਮੈਂ ਕਦੇ ਕਰਿਆ। ਨਾਲੇ ਮੈਂ ਪੜ੍ਹੀ ਲਿਖੀ ਕੁੜੀ ਆ, ਠੀਕ ਆ? ਮੈਂ ਭਾਂਡੇ ਮਾਂਜਣ ਵਾਸਤੇ ਨਹੀਂ ਪੜ੍ਹਾਈ ਕਰੀ ਹੈਗੀ।
ਦੇਖੀ, ਅੱਜ ਮੇਰਾ ਵੱਡਾ ਮੁੰਡਾ ਰੋਟੀ ਵੀ ਨਹੀਂ ਖਾ ਕੇ ਗਿਆ, ਕਿੱਥੇ ਉਹ ਰੋਟੀ ਬਣਾ ਜਾਂਦਾ ਨਹੀਂ ਸੀਗਾ।
ਫਿਰ ਉਹ ਕੀ ਮੇਰੀ ਜ਼ਿੰਮੇਵਾਰੀ ਹੈ? ਤੁਸੀਂ ਉਹਦੇ ਘਰ ਵਾਲੀ ਨੂੰ ਕਹੋ ਜਾ ਕੇ, ਮੈਨੂੰ ਕਾਹਤੋਂ ਕਹਿਣ ਲੱਗ ਰਹੇ ਹੋ?
ਫਿਰ ਜੇ ਤੂੰ ਉਹਦੇ ਨਾਲ ਮਾੜਾ ਮੋਟਾ ਹੱਥ ਵਟਾਉਂਦੀ ਤਾਂ ਰੋਟੀ ਛੇਤੀ ਪੱਕ ਜਾਂਦੀ, ਰੋਟੀ ਨੂੰ ਕਵੇਲਾ ਹੋ ਗਿਆ।
ਮੈਂ ਤੁਹਾਨੂੰ ਪਹਿਲਾਂ ਵੀ ਕਹਿ ਚੁੱਕੀ ਹਾਂ ਤੇ ਹੁਣ ਵੀ ਕਹਿ ਰਹੀ ਹਾਂ ਵੀ ਮੈਂ ਕੰਮ ਨਹੀਂ ਕਰਦੀ ਤਾਂ ਨਹੀਂ ਕਰਦੀ।
ਤੇ ਫਿਰ ਫਿਰ ਭਾਈ ਉਹਨੇ ਤਾਂ ਐਂ ਕਹਿਤਾ, ਕਹਿੰਦਾ ਕਿ ਵੀ ਭਾਂਡੇ, ਉਹ ਕਹਿੰਦੀ ਵੀ ਅੱਡ ਅੱਡ ਕਰਦੇ ਸਾਡੇ ਤਾਂ ਹੋ ਜਾਏਗੀ ਅੱਡ, ਮੈਂ ਤਾਂ ਉਹਨਾਂ ਨਾਲ ਹੀ ਰਹੂੰਗੀ ਫਿਰ, ਮੈਂ ਨੀ ਫਿਰ ਤੇਰੀਆਂ ਭਾਂਡੇ ਮਾਂਜ ਸਕਦੀ।
ਇਹ ਤਾਂ ਮੰਮੀ ਤੁਹਾਡੀ ਸੋਚ ਹੈਗੀ, ਮੈਂ ਨਹੀਂ ਕੁਝ ਬੋਲ ਸਕਦੀ। ਜਿਵੇਂ ਤੁਸੀਂ ਕਰਨਾ ਨਾ ਉਵੇਂ ਕਰੋ, ਮੈਨੂੰ ਪੈ ਜਾਣ ਦਿਓ ਜਾਂ ਵਗ ਜਾਓ ਉਰੋਂ।
ਚੱਲ ਕੋਈ ਨਾ, ਫਿਰ ਗੁਰਵਿੰਦਰ ਨੂੰ ਆਉਣ ਦੇ, ਮੈਂ ਉਹਦੇ ਨਾਲ ਹੀ ਗੱਲ ਕਰੂੰਗੀ ਫਿਰ। ਪੈ ਜਾ, ਸੌਂ ਜਾ।
ਉਹ ਕੀ ਕਹੂਗਾ?
ਮਸਾਂ ਘਰੇ ਆਏ ਆ, ਸੱਜਰਿਆਂ ਨੂੰ ਉੱਥੇ ਹੀ ਰੱਖ ਲਿਆ। ਚਾਰ ਦਿਨ ਕਹਿੰਦੇ ਹੋਰ ਲਾ ਜਾ, ਸੱਸ ਵੀ ਹੁਣ ਘਰੇ ਵੀ ਜਾਣਾ। ਆ ਬੈਠੀ ਆ, ਚੰਗੀ ਆ, ਬੈਠੀ ਆ।
ਆ ਗਏ ਤੁਸੀਂ?
ਆਹੋ, ਮੈਂ ਤਾਂ ਆ ਗਿਆ। ਉਹ ਕਹਿੰਦੇ ਸੀ ਚਾਰ ਦਿਨ ਹੋਰ ਲਾ ਜਾ, ਮੈਂ ਕਿਹਾ ਘਰੇ ਵੀ ਜਾਣਾ ਹੁਣ।
ਵਧੀਆ ਹੋਇਆ ਮੁੜਿਆ ਏ, ਨਹੀਂ ਘਰਦਿਆਂ ਨੇ ਤਾਂ ਜਲੂਸ ਕੱਢ ਰੱਖਿਆ ਮੇਰਾ ਉਰੇ।
ਕਿਉਂ, ਕੀ ਹੋ ਗਿਆ ਜਲੂਸ ਕੱਢਣ ਨੂੰ?
ਕਿਉਂ ਕੀ ਹੋਣਾ, ਕਮਰੇ 'ਚ ਪਈ ਸੀਗੀ, ਪਹਿਲਾਂ ਤਾਂ ਵੀਰਾ ਆ ਗਿਆ, ਉਹ ਚਾਰ ਗੱਲਾਂ ਸੁਣਾ ਗਿਆ, ਫਿਰ ਤੁਹਾਡੀ ਮੰਮੀ ਆ ਗਈ, ਉਹ ਕਹਿੰਦੀ ਕੰਮ ਕਰ ਲੈ।
ਹੂੰ
ਮੈਂ ਕੰਮ ਕਰੂੰਗੀ ਭਲਾ?
ਚੱਲ ਮਾੜਾ ਮੋਟਾ ਤਾਂ ਫਿਰ ਕਰ ਲਿਆ ਕਰ ਤੂੰ ਕੰਮ ਹੁਣ।
ਮਾੜਾ ਮੋਟਾ ਤਾਂ ਤੁਹਾਡਾ ਕੀ ਕਹਿਣ ਦਾ ਮਤਲਬ ਹੈਗਾ ਮਾੜੇ ਮੋਟੇ ਨੂੰ? ਤੁਹਾਨੂੰ ਪਤਾ ਨਾ ਵੀ ਮੈਂ ਆਪਦੇ ਪੇਕੇ ਘਰੇ ਕਦੇ ਕੰਮ ਨਹੀਂ ਕਰਿਆ।
ਜੇ ਪੇਕੇ ਨਹੀਂ ਕਰਿਆ ਫਿਰ ਸਹੁਰੇ ਤਾਂ ਕਰਨਾ ਹੀ ਪਊਗਾ। ਰੋਟੀ ਰੂਟੀ ਬਣਾ ਲਿਆ ਕਰ, ਚਾਹੇ ਚਾਹ ਚੂਹ ਬਣਾ ਲਿਆ ਕਰ ਮਾੜੀ ਮੋਟੀ।
ਬਸ ਤੁਸੀਂ ਵੀ ਰਲ ਗਏ ਉਹਨਾਂ ਨਾਲ ਹੀ, ਤੁਹਾਨੂੰ ਵੀ ਕੋਈ ਕੁਝ ਕਹਿਣ ਦਾ ਫਾਇਦਾ ਨਹੀਂ ਹੈਗਾ।
ਰਲਣ ਦੀ ਗੱਲ ਨਹੀਂ ਹੈਗੀ, ਕੰਮ ਤਾਂ ਹੁਣ ਕਰਨਾ ਹੀ ਪਊਗਾ। ਤੈਨੂੰ ਹੋਰ ਕਾਹਦੇ ਵਾਸਤੇ ਵਿਆਹ ਕੇ ਲੈ ਕੇ ਆਏ ਆ? ਕੰਮ ਕਰਾਉਣ ਨੂੰ ਹੀ ਲੈ ਕੇ ਆਏ ਆ।
ਆਖੇ ਕੰਮ ਕਰਾਉਣ ਨੂੰ ਲੈ ਕੇ ਆਏ ਆ। ਮੈਨੂੰ ਤਾਂ ਤੁਹਾਡੀ ਨਹੀਂ ਸਮਝ ਆਉਂਦੀ, ਤੁਸੀਂ ਵੀ ਉਹਨਾਂ ਦੀ ਬੋਲੀ ਬੋਲੀ ਜਾਂਦੇ ਹੋ।
ਕੋਈ ਬੋਲੀ ਬੋਲਣ ਦੀ ਗੱਲ ਨਹੀਂ ਹੈਗੀ ਹਰਮਨ, ਮਾੜਾ ਮੋਟਾ ਕੰਮ ਤਾਂ ਫਿਰ ਕਰਨਾ ਹੀ ਪੈਣਾਗਾ, ਤਾਂ ਹੀ ਤਾਂ ਉਹ ਬੋਲਦੇ ਆ ਤੈਨੂੰ। ਜੇ ਤੂੰ ਆਪ ਹੀ ਚਾਹ ਚੂਹ ਬਣਾ ਲਿਆ ਕਰ, ਚੱਲ ਰੋਟੀ ਰੂਟੀ ਨਹੀਂ ਬਣਾਉਣੀ।
ਨਾ ਮੈਨੂੰ ਕਿਹੜਾ ਉਹਨਾਂ ਨੇ ਪਲੇਟ 'ਚ ਪਰੋਸ ਕੇ ਦਿੱਤੀ ਆ ਰੋਟੀ, ਮੈਂ ਆਪਦੀ ਆਪ ਹੀ ਬਣਾ ਕੇ ਖਾਧੀ ਆ। ਉਹ ਤਾਂ ਹੋਰ ਕੰਮ ਵੀ, ਹਾਂ ਮੈਂ ਡੰਗਰਾਂ ਦਾ ਵੀ ਕੰਮ ਕਰਾਂ, ਮੇਰੇ ਤੋਂ ਨਹੀਂ ਇਹ ਕੰਮ ਹੁੰਦੇ ਹੈਗੇ।
ਚੱਲ ਕਰ ਲਿਆ ਕਰ ਮਾੜਾ ਮੋਟਾ, ਫਿਰ ਐਂ ਕੀ ਹੁੰਦਾ ਹੈਗਾ। ਹੁਣ ਡੰਗਰ ਵੀ ਆਪਦੀ ਨੇ, ਕਿਹੜਾ ਬਗਾਨੇ ਨੇ, ਦੁੱਧ ਵੀ ਪੀਨੀ ਆ ਆਪਾਂ।
ਅੱਛਾ, ਜੇ ਮੈਂ ਦੁੱਧ ਪੀਂਦੀ ਹਾਂ ਤਾਂ ਇਹਦਾ ਮਤਲਬ ਮੈਂ ਡੰਗਰਾਂ ਦਾ ਗੋਹਾ ਵੀ ਚੱਕਾਂ?
ਤੇ ਜੇ ਚੱਕ ਲੇਂਗੀ ਫੇਰ ਕੀ ਹੋ ਜਾਊਗਾ?
ਚੱਲ ਚੰਗਾ, ਤੁਹਾਡੇ ਨਾਲ ਮੱਥਾ ਮਾਰਨ ਦਾ ਫਾਇਦਾ ਹੀ ਨਹੀਂ ਹੈਗਾ ਕੋਈ।
ਮਾਂ ਕਿੱਥੇ ਆ?
ਅੰਦਰ ਹੀ ਹੋਊਗੀ, ਮੈਨੂੰ ਕੀ ਪਤਾ ਮਾਂ ਦਾ।
ਕਿੱਥੇ ਹੈਗੀ ਉਹ? ਆ ਗਈ ਦੇਖ ਕੇ। ਤੇ ਬੋਲੀ ਨਾ ਤੂੰ ਬਾਹਲਾ।
ਵੱਧ ਗਈ ਮਹਾਰਾਣੀ ਬਾਹਰ।
ਆ ਦੇਖ ਲਓ ਕਿਵੇਂ ਬੋਲਦੀ ਹੈ।
ਕੀ ਹੋ ਗਿਆ ਬਦਲਣ ਨੂੰ, ਕੀ ਹੋ ਗਿਆ?
ਪਹਿਲਾਂ ਤਾਂ ਮੈਨੂੰ ਤੂੰ ਦੱਸ ਦੇ ਭਾਈ, ਤੂੰ ਆਇਆ ਕਿੱਥੋਂ ਆ?
ਮੈਂ ਤਾਂ ਹੁਣ ਦੱਸ ਕੇ ਤਾਂ ਗਿਆਗਾ ਵੀ ਦੋਸਤਾਂ ਨਾਲ ਗਿਆ ਹੋਇਆ ਬਾਹਰ ਚਾਰ
ਆ
ਨਾਲੇ ਮੈਂ ਚੰਗਾ ਭਲਾ ਦੱਸਤਾ ਮੰਮੀ ਨੂੰ ਵੀ ਤੁਸੀਂ ਕਿੱਥੇ ਗਏ ਹੋਏ ਹੋ।
ਦਿਨ।
ਕਿਹੜੇ ਦੋਸਤਾਂ ਨਾਲ ਵਗ ਗਿਆ ਸੀ ਤੂੰ?
ਪਿੰਡ ਵਾਲੇ ਨਾਲ ਗਿਆ ਸੀਗਾ, ਉਹਦੇ ਨਾਲ, ਬਲਪ੍ਰੀਤ ਨਾਲ, ਜਿਹੜਾ ਬਾਹਰੋਂ ਆਇਆ ਹੋਇਆਗਾ, ਉਹ ਲੈ ਗਿਆ, ਕਹਿੰਦਾ ਵੀ ਆ ਚੱਲ ਗਏ।
ਭਾਈ ਐਂ ਗੱਲ ਨਹੀਂ ਪੁੱਗਦੀ ਫਿਰ ਤੁਹਾਡੀ ਇਹ। ਤੁਸੀਂ ਤਾਂ ਆਪ ਮਹਾਰੇ ਹੋ ਗਏ ਦੋਨੇ ਜੀ।
ਆਪ ਮਹਾਰੇ ਨੂੰ ਕੀ ਅਸੀਂ ਕੋਈ ਸੌਦਾ ਕਰਤਾ ਜ਼ਮੀਨ ਦਾ ਕੋਈ?
ਸੌਦਾ ਨਹੀਂ ਕਰਤਾ, ਉਹ ਵੱਡਾ ਤਾਂ ਵਾਹਣ ਤੇ ਖੱਪੀ ਜਾਂਦਾਗਾ ਸਾਰਾ ਦਿਨ, ਉਹ ਮਾਈਸਾਂ ਦੇ ਗੋਹੇ ਕੂੜੇ ਤੇ ਚੁੱਲ੍ਹਿਆਂ ਤੇ ਲੱਗੀ ਰਹਿੰਦੀ ਆ ਤੇ ਇਹ ਪਈ ਰਹਿੰਦੀ ਆ। ਹੁਣ ਤੁਸੀਂ ਤਾਂ ਹੋ ਗਏ ਖੁੱਲੇ, ਹੁਣ ਉਹਨਾਂ ਨੂੰ ਹੋ ਗਿਆ ਔਖਾ ਜਵਾਕਾਂ ਨੂੰ।
ਕਿਉਂ ਹੁਣ ਆਂਦਾ ਯਕੀਨ ਮੇਰੀਆਂ ਗੱਲਾਂ ਤੇ? ਤੁਸੀਂ ਤਾਂ ਆਪ ਇਹਨਾਂ ਦੀ ਬੜੀ ਮੇਰ ਲੈਂਦੇ ਸੀ।
ਮੇਰੀ ਗੱਲ ਤਾਂ ਸੁਣ ਲੈ ਬੇਬੇ, ਐਂ ਕੀ ਹੁੰਦਾਗਾ ਫਿਰ? ਇਹ ਚੱਲ ਹੁਣ ਆਈ ਹੈਗੀ, ਮੈਂ ਵੀ ਹੁਣ ਮੇਰੀ ਕਿੰਨੀ ਕੁ ਉਮਰ ਹੈਗੀ, ਚੱਲ ਕਾ ਹੌਲੀ ਹੌਲੀ ਪਤਾ ਲੱਗ ਜੂ ਮੈਨੂੰ ਕਬੀਲਦਾਰੀ ਦਾ ਕੀ ਪਤਾ, ਉਹੀ ਕਰੂਗਾ ਹੁਣ ਜਦੋਂ ਪਤਾ ਹੀ ਸਾਰਾ ਕੁਝ ਉਹਨੂੰ ਆਗਾ।
ਮੇਰੀ ਗੱਲ ਸੁਣ, ਉਹਨਾਂ ਦਾ ਵਿਆਹ ਹੋਇਆ ਸੀ ਦਸ ਲੱਖ 'ਚ, ਤੇਰਾ ਵਿਆਹ ਹੋ ਗਿਆ ਪੱਚੀ ਤੀਹ ਲੱਖ 'ਚ, ਤੇ ਉਹ ਜਿਹੜੇ ਲਾਉਣੇ ਨੇ ਉਹ ਵੀ ਤਾਂ ਕਿਸੇ ਹਿਸਾਬ ਨਾਲ ਉਤਰਨਗੇ।
ਕੋਈ ਨਹੀਂ, ਲੈ ਜਾਣਗੇ ਆਪੇ।
ਫਿਰ ਇਹਦੇ ਚ ਮੰਮੀ ਸਾਡੀ ਕੀ ਗਲਤੀ ਆ? ਉਹਨਾਂ ਵੇਲੇ ਇੰਨੀ ਮਹਿੰਗਾਈ ਨਹੀਂ ਸੀ, ਸਾਡੇ ਵੇਲੇ ਮਹਿੰਗਾਈ ਹੋ ਗਈ, ਨਾ ਲਾਉਂਦੇ ਇੰਨੇ ਪੈਸੇ, ਤੁਹਾਨੂੰ ਕਿਹੜਾ ਕਿਸੇ ਨੇ ਆਖਿਆ ਸੀ?
ਹੋਰ ਹੁਣ ਉਦੋਂ ਟਾਈਮ ਹੋਰ ਸੀਗਾ, ਹੁਣ ਟਾਈਮ ਹੋਰ ਹੈਗਾ, ਹੁਣ ਤਾਂ ਲੱਗਦੇ ਨੇ ਪੈਸੇ।
ਇੰਨੇ ਸਾਲ ਹੋ ਗਏ, ਕਦੇ ਬੋਲੀ ਸੀ ਉਹ? ਤੈਨੂੰ ਵੀ ਪਤਾ, ਤੂੰ ਉਹਦੇ ਹੱਥਾਂ 'ਚ ਪਲ ਗਿਆ। ਅੱਜ ਪਤਾ ਮੈਨੂੰ ਕੀ ਕਹਿੰਦੀ ਆ? ਕਹਿੰਦੀ ਮਾਂ ਸਾਡੇ ਭਾਂਡੇ ਵੰਡ ਦੇ।
ਕਿਉਂ ਐ ਭਾਂਡੇ ਵੰਡਣ ਨੂੰ ਕਿ ਕੀ ਹੋ ਗਿਆ ਫਿਰ?
ਸਾਰੀ ਗੱਲ ਤਾਂ ਇੱਥੇ ਆ ਵੀ ਉਹ ਮੇਰੇ ਤੇ ਮੱਚਦੇ ਨੇ।
ਪੁੱਤ ਇੰਨੇ ਚਾਵਾਂ ਨਾਲ ਤਾਂ ਤੈਨੂੰ ਲੈ ਕੇ ਆਇਆ, ਮੱਚਣ ਵਾਲੀ ਤਾਂ ਕੋਈ ਇਹ 'ਚ ਗੱਲ ਹੀ ਨਹੀਂ ਹੈਗੀ। ਗੱਲ ਇੰਨੀ ਕੁ ਆ ਵੀ ਜੇ ਤੂੰ ਉਹਦੇ ਨਾਲ ਹੱਥ ਵਟਾਵੇਂ ਮਾੜਾ ਮੋਟਾ, ਨਾਲੇ ਉਹਨੂੰ ਸੁੱਖ ਹੋ ਜੇ ਨਾਲੇ ਤੈਨੂੰ ਹੋ।
ਮੇਰੀ ਨਾ ਮੰਮੀ ਸਿੱਧੀ ਸਿੱਧੀ ਗੱਲ ਸੁਣ ਲਓ, ਮੇਰੀ ਨਾ ਉਹਦੇ ਨਾਲ ਸੋਚ ਨਹੀਂ ਮਿਲਦੀ। ਉਹ ਹੈਗੀ ਆ ਇੱਕ ਪਿੰਡ ਦੀ ਅਨਪੜ੍ਹ, ਠੀਕ ਆ, ਤੇ ਮੈਂ ਪੜ੍ਹੀ ਲਿਖੀ, ਸਾਡਾ ਜਮਾ ਵੀ ਮੈਚ ਨਹੀਂ ਹੈਗਾ ਦੋਨੇ ਜਣੀਆਂ ਦਾ।
ਫਿਰ ਮੇਰਾ ਵੀ ਹੈ ਨਹੀਂ ਤੁਹਾਡੇ ਨਾਲ ਮੈਚ, ਮੈਂ ਤਾਂ ਆਪ ਫਿਰ ਉਹਨਾਂ ਨਾਲ ਹੀ ਖਾਊਂਗੀ।
ਅੱਛਾ ਫਿਰ ਤੂੰ ਹੁਣ ਉੱਧਰ ਜਾਏਂਗੀ ਹੈਂ?
ਉਧਰ ਹੀ ਜਾਊਂਗੀ ਫਿਰ।
ਉਹ ਤੁਹਾਡੀ ਮਰਜ਼ੀ ਆ, ਕੋਈ ਨਾ, ਅਸੀਂ ਤਾਂ ਤੁਹਾਨੂੰ ਧੱਕੇ ਨਾਲ ਕੱਢਣ ਨਹੀਂ ਲੱਗ ਰਹੇ।
ਲੈ ਤਾਂ ਹੁਣੀ ਬਦਲ ਗਈ।
ਪਤਾ ਤਾਂ ਤੈਨੂੰ ਉਦੋਂ ਲੱਗੂਗਾ ਜਦੋਂ ਤੜਕੇ ਚਾਰ ਵਜੇ ਮੈਂ ਦਾ ਗੋਹਾ ਸਿੱਟਿਆ ਕਰੇਂਗੀ, ਇੱਕ ਲਏਂਗੀ ਕਿ ਦੋ ਲਏਂਗੀ।
ਚੱਲ ਤੇਰੀ ਮਰਜ਼ੀ ਆ।
ਨਾਲੇ ਤੇਰੇ ਪੇਕਿਆਂ 'ਚ ਦੇਖੂਗੀ ਕਿੰਨਾ ਕੁ ਦਾਵਾਂ ਵੀ ਤੈਨੂੰ ਮੈਸਾਂ ਦਿੰਦੇ ਨੇ।
ਕੋਈ ਨਾ, ਅਸੀਂ ਨੌਕਰ ਰੱਖ ਲਾਂਗੇ।
ਕੁਛ ਨਹੀਂ ਦਿੰਦੀ, ਕੋਈ ਨਾ ਰੱਖ ਲਓ ਨੌਕਰ। ਮੈਂ ਤਾਂ ਚਾਹ ਦੀ ਘੁੱਟ ਪੀਣੀ ਆ ਜਾ ਕੇ, ਬਹਿ ਜਾ ਰੰਨ ਕੋਲ।
ਲੈ ਦੇਖ ਲਓ ਕਿਵੇਂ ਕੁਝ ਬੋਲ ਕੇ ਗਈ ਆ। ਹੁਣ ਆ ਗਿਆ ਤੁਹਾਨੂੰ ਲੱਗ ਗਿਆ ਪਤਾ ਹੁਣ ਤੁਹਾਨੂੰ?
ਇਹਨਾਂ ਨੂੰ ਕੀ ਹੋ ਗਿਆ? ਮੈਂ ਚਾਰ ਦਿਨ ਕਾਹਦਾ ਉੱਧਰ ਨੂੰ ਵਗ ਗਿਆ, ਇੱਥੇ ਤਾਂ ਕੰਮ ਹੀ ਨਵਾਂ ਛੇੜ ਲਿਆ ਤੁਸੀਂ।
ਨਹੀਂ ਤੁਹਾਡੇ ਸਾਹਮਣੇ ਨਸਣ ਆ ਗਈ, ਮੈਨੂੰ ਕੱਲੀ ਨੂੰ ਕੀ ਕੁਝ ਬੋਲਦੇ ਹੋਣੇ। ਉਹ ਤੁਹਾਡਾ ਵੱਡਾ ਭਾਈ, ਉਹ ਮੈਨੂੰ ਇੰਨਾ ਕੁਝ ਬੋਲ ਕੇ ਗਿਆ ਪਹਿਲਾਂ।
ਕੀ ਕਰਾਂ ਯਾਰ ਹੁਣ ਮੈਂ, ਨਾ ਤਾਂ ਹੁਣ ਮੈਂ ਉੱਧਰ ਦਾ ਨਾ ਉੱਧਰ ਦਾ।
ਦੇਖ ਲਓ ਤੁਸੀਂ ਕੀ ਕਰਨਾ, ਜੇ ਇਹੀ ਕੁਝ ਚੱਲੀ ਗਿਆ ਨਾ ਮੈਂ ਆਪਦੇ ਪੇਕੇ ਵਗ ਜੂੰਗੀ, ਫਿਰ ਰਹਿੰਦੀ ਫਿਰ ਮੈਂ ਵੀ ਨਹੀਂ ਹੈਗੀ ਉਰੇ।
ਪੇਕੇ ਦੱਸ ਤੂੰ ਕੀ ਕਰਨ ਆਉਣਾ ਜਾਣਾਗਾ? ਚੱਲ
ਫਿਰ ਮੇਰੇ ਤੋਂ ਤਾਂ ਐਵੇਂ ਬੇਇੱਜ਼ਤੀ ਕਰਾਈ ਨਹੀਂ ਜਾਂਦੀ ਥਾਂ ਥਾਂ ਤੇ, ਠੀਕ ਆ? ਕਦੇ ਤੁਹਾਡਾ ਭਾਈ ਕਰ ਜਾਂਦਾ, ਕਦੇ ਤੁਹਾਡੀ ਮਾਂ ਕਰ ਜਾਂਦੀ ਆ।
ਕਿੱਧਰ ਗਿਆ ਹੁਣ ਬਾਈ, ਕਿੱਧਰ ਗਿਆ?
ਮੈਨੂੰ ਕੀ ਪਤਾ, ਮੈਂ ਕਿਹੜਾ ਉਹਦੀ ਪੂੰਛ ਫੜ ਕੇ ਰੱਖੀ ਹੋਈ ਆ, ਹੋਊਗਾ ਖੇਤ 'ਚ ਕਿਤੇ ਉਰੇ।
ਤੂੰ ਤਾਂ ਆਪ ਪੁੱਠਾ ਹੀ ਬੋਲਦੀ ਆਂ। ਚੱਲ ਕੋਈ ਨਾ, ਮੈਂ ਦੇਖਦਾ ਬਾਈ ਨਾਲ ਕਰਦਾ ਗੱਲ, ਕੱਪੜੇ ਬਦਲ ਲੈਣ ਦੇ ਮੈਨੂੰ।
ਇਹਨੂੰ ਪਤਾ ਨਹੀਂ ਕਦੋਂ ਅਕਲ ਆਊਗੀ, ਸਾਰਾ ਦਿਨ ਆਪਦੇ ਮਾਂ-ਬਾਪ ਦਾ ਹੀ ਬਣਿਆ ਰਹਿੰਦਾ ਗਾ। ਮੈਂ ਤਾਂ ਆਪ ਜਾਂਦੀ ਹਾਂ, ਮੂਡ ਹੀ ਖਰਾਬ ਕਰਤਾ।
ਕੋਸਾ ਜਿਹਾ ਹੋ ਗਿਆ। ਉਦੋਂ ਨਾ ਮੈਂ ਕੈਪਸੂਲ ਲੈ ਲਾਂ।
ਆਹਾ ਮੇਰੀ ਗੱਲ ਸੁਣਿਓ, ਕਾਫੀ ਕਿੱਥੇ ਰੱਖੀ ਹੋਈ ਹੈ? ਮੈਂ ਕਾਫੀ ਪੀਣੀ ਆ।
ਕੌਫੀ ਨਹੀਂ ਹੈਗੀ ਆਪਣੇ, ਕੌਫੀ ਨਹੀਂ ਇੱਥੇ ਕੋਈ ਪੀਂਦਾ।
ਕੋਈ ਨਹੀਂ ਪੀਂਦਾ ਫਿਰ ਮੈਂ ਕੀ ਕਰਾਂ? ਮੈਂ ਤਾਂ ਕਾਫੀ ਪੀਣੀ ਆ ਨਾ।
ਨਾਲੇ ਦੁੱਧ ਨਹੀਂ ਹੋਰ ਹੈਗਾ, ਜਿਹੜਾ ਦੁੱਧ ਸੀ ਮੈਂ ਦਵਾਈ ਲੈਣੀ ਆ ਹੁਣ।
ਕਮਾਲ ਦੀ ਗੱਲ ਆ, ਨਾ ਇਸ ਘਰ 'ਚ ਕਾਫੀ ਆ ਨਾ ਦੁੱਧ ਆ, ਨਾ ਇੰਨੇ ਇੰਨੇ ਡੰਗਰ ਖੜੇ ਨੇ, ਉਹ ਕਾਹਦੇ ਵਾਸਤੇ ਨੇ?
ਦੁੱਧ ਦਾ ਹੁੰਦਾ ਹੈਗਾ, ਕਬੀਲਦਾਰੀ ਵੀ ਤੋਰਨੀ ਆ, ਡੈਰੀ 'ਚ ਪਾ ਦਿੰਦੇ ਆ।
ਡੈਰੀ 'ਚ ਤਾਂ ਪਾ ਦਿੰਨੇ ਹੋ, ਪਰ ਮੇਰੇ ਵਾਸਤੇ ਵੀ ਰੱਖਣਾ ਜ਼ਰੂਰੀ ਆ ਨਾ।
ਤੁਸੀਂ ਕੰਮ ਕਰੋ ਫਿਰ ਰੱਖਿਆ ਕਰਾਂਗੇ।
ਕੰਮ ਦਾ ਕੀ ਮਤਲਬ ਆ? ਨਾ ਜੇ ਮੈਂ ਕੰਮ ਨਹੀਂ ਕਰਦੀ ਤਾਂ ਮਤਲਬ ਮੈਂ ਭੁੱਖੀ ਮਰਾਂ?
ਜਿਹੜਾ ਬੰਦਾ ਕੰਮ ਕਰਦਾ ਹੁੰਦਾ ਭੁੱਖਾ ਨਹੀਂ ਮਰਦਾ, ਕੰਮ ਕਰੋ ਤੇ ਖਾਓ।
ਵਾਲੀਆਂ ਮੱਤਾਂ ਨਾ ਦੇ, ਆ ਦੁੱਧ ਫੜਾ ਦੇ ਚੁੱਪ ਕਰਕੇ, ਮੈਂ ਕਾਫੀ ਬਣਾ ਕੇ ਪੀਣੀ ਆ ਆਪਦੀ।
ਆਏ ਕਿਵੇਂ ਫੜਾ ਦੁੱਧ ਤੈਨੂੰ?
ਤੇਰੇ ਵਾਲੀ ਕਮਾਲ ਹੋ ਗਈ।
ਨੀ ਕੀ ਹੋ ਗਿਆ?
ਕਿਉਂ ਕਮਾਲ ਕਿਉਂ ਹੋ ਗਈ ਬੇਬੇ?
ਕਦ ਬੋਲਿਆ ਰਿਹਾ?
ਆਹ ਦੇਖ ਲਓ, ਸਾਰਾ ਦੁੱਧ ਪੀ ਜਾਂਦੀ ਹੈ, ਮੈਂ ਕਾ ਕਾ ਕੀ ਖਾਵਾਂ ਮੈਂ?
ਮੈਂ ਬੇਬੇ ਦਵਾਈ ਲੈਣੀ ਆ ਦੁੱਧ ਨਾਲ।
ਹਾਂ ਲੈਣੀ ਆ।
ਤੇ ਫਿਰ ਮੈਨੂੰ ਕਹਿੰਦੀ ਮੈਂ ਕੌਫੀ ਬਣਾ ਕੇ ਪੀਣੀ ਆ, ਫਿਰ ਕੰਮ ਕਰੇ ਤੇ ਖਾਵੇ, ਕੰਮ ਵਾਲਾ ਬੰਦਾ ਕਦੇ ਭੁੱਖਾ ਮਰਿਆ?
ਮੈਂ ਸਵੇਰ ਦੀ ਕੌਫੀ ਨਹੀਂ ਪੀਤੀ ਮੰਮੀ, ਮੇਰਾ ਸਿਰ ਦੁਖਣ ਲੱਗ ਜਾਂਦਾ ਜੇ ਮੈਂ ਕੌਫੀ ਨਾ ਪੀਵਾਂ।
ਪੁੱਤ ਆਪਣੇ ਤਾਂ ਉਰੇ ਕੋਈ ਕੌਫੀ ਪੀਂਦਾ ਨਹੀਂ।
ਤੁਸੀਂ ਨਹੀਂ ਪੀਂਦੇ ਫਿਰ ਮੈਂ ਤਾਂ ਪੀਨੀ ਆ।
ਅਸੀਂ ਤਾਂ ਪੁੱਤ ਗੋਹਾ ਸਿੱਟ ਕੇ ਕੱਲੀ ਚਾਹ ਕਰਕੇ ਪੀਣ ਵਾਲੇ ਆ, ਕੌਫੀ ਵਾਲੇ ਨਹੀਂ ਹੈਗੇ।
ਤੁਸੀਂ ਚਾਹ ਪੀਣ ਵਾਲੇ ਹੋ, ਮੈਨੂੰ ਦੁੱਧ ਦੇ ਦਿਓ, ਮੈਂ ਆਪ ਬਣਾ ਕੇ ਪੀ ਲੂੰਗੀ।
ਜਦੋਂ ਦੁੱਧ ਮੈਂ ਕਹਤਾ ਹੈ ਹੀ ਨਹੀਂ, ਇਹ ਕਿਵੇਂ ਮਿਲੂਗਾ ਤੈਨੂੰ?
ਆਹ ਲਈ ਤਾਂ ਖੜੀਆਂ ਹੱਥ 'ਚ।
ਮੈਂ ਦਵਾਈ ਲੈਣੀ ਆ।
ਚੱਲ ਤੂੰ ਡੈਰੀ ਤੋਂ ਮੰਗਾ ਲੈ ਥੋੜਾ ਜਿਹਾ ਤੂੰ ਲੈ।
ਡੈਰੀ ਤੋਂ ਕਿਵੇਂ ਮੰਗਾ ਲੈ ਬੇਬੇ? ਚਮਲਾਈ ਹੋਈ ਤੇਰੀ ਆ, ਤੂੰ ਇਹਨਾਂ ਜਾੜ ਚ ਬੋਲਦੀ ਆ।
ਨਹੀਂ ਬੋਲਦੀ ਪੁੱਤ।
ਤੈਨੂੰ ਤੂੰ ਧੋਖਾ ਦੇਊਗੀ ਇਹ।
ਦੇਖ ਲੈ ਕਿਵੇਂ ਬੋਲ ਕੇ ਗਈ ਹੈ ਨਾ, ਮੈਂ ਤਾਂ ਦੇਣਾ ਕੁਛ।
ਚੱਲ ਤੂੰ ਐ ਕਰ, ਉਹਨੂੰ ਕਹਿ ਕੇ ਆਪਣੇ ਮੁੰਡੇ ਨੂੰ ਤੂੰ ਡੈਰੀ ਤੋਂ ਮੰਗਾ ਲੈ ਦੁੱਧ ਆਪਣੇ।
ਕੋਈ ਨਾ, ਮੈਨੂੰ ਸਾਰਾ ਪਤਾ ਮੰਮੀ, ਪਹਿਲਾਂ ਤਾਂ ਤੁਸੀਂ ਬੋਲਦੇ ਹੋ, ਆ ਇਹਦੇ ਘਰ ਵਾਲਾ ਤੁਹਾਡਾ ਵੱਡਾ ਪੁੱਤ ਵੀ ਮੈਨੂੰ ਬੋਲਦਾ, ਤੇ ਹੁਣ ਇਹ ਵੀ ਲੱਗੀ ਮਹਾਰਾਣੀ। ਮੇਰਾ ਤਾਂ ਨਾ ਇਸ ਘਰ 'ਚ ਕੋਈ ਹੱਕ ਹੀ ਨਹੀਂ ਹੈਗਾ।
ਉਹ ਇੱਥੇ ਉਹ ਪਿਆ ਸੀ ਮੇਰੀ, ਉਹ ਨਹੀਂ ਸੀਗਾ ਦੂਜਾ ਪਰਸ ਨਹੀਂ ਦੇਖਿਆ ਤੈਂ?
ਪਰਸ ਨੂੰ ਛੱਡੋ ਜੀ, ਤੁਸੀਂ ਮੇਰੀ ਗੱਲ ਸੁਣ ਲਓ। ਮੇਰੇ ਤਾਂ ਪਹਿਲੀ ਟੈਨਸ਼ਨ ਪੈ ਰਹੀ ਹੈ ਦਿਮਾਗ ਤੇ।
ਤੇਰੀ ਤਾਂ ਗੱਲ ਸੁਣ ਲੂ ਮੈਂ, ਉਹ 'ਚ ਪੈਸੇ ਪਏ ਸੀਗੇ।
ਕਾਹਦੇ ਪੈਸੇ?
ਦੱਸ ਕੀ ਹੋ ਗਿਆ?
ਕੀ ਹੋਣਾਗਾ? ਆ ਮੰਮੀ ਫੇਰ ਮੈਨੂੰ ਬਾਹਰ, ਮੈਂ ਪਾਰਕ 'ਚ ਬੈਠੀ ਸੀ ਤੇ ਫੇਰ ਮੈਨੂੰ ਇੰਨਾ ਕੁਝ ਬੋਲ ਕੇ ਗਈ ਆ। ਫਿਰ ਮੈਂ ਤਾਂ ਗੁੱਸੇ 'ਚ ਕਹਿ ਹੀ ਦਿੱਤਾ, ਮੈਂ ਕਿਹਾ ਅਸੀਂ ਹੋ ਜਾਂਗੇ ਅੱਡ, ਬਾਕੀ ਮੈਂ ਮੈਂ ਗੁਰਵਿੰਦਰ ਨਾਲ ਗੱਲ ਕਰਕੇ ਦੱਸਦੀ ਆ।
ਹੈਂ, ਕਿਵੇਂ ਅੱਡ ਹੋ ਜਾਂਗੇ?
ਕੱਲ ਮੰਮੀ ਤੁਹਾਨੂੰ ਕਹਿੰਦੀ ਨਹੀਂ ਸੀ ਵੀ ਆਪਦੇ ਭਾਂਡੇ ਵੰਡ ਲਓ, ਭੁੱਲ ਗਏ ਤੁਸੀਂ ਐਡੀ ਛੇਤੀ?
ਉਹਦਾ ਉਹੀ ਕਹਿ ਦਿੰਦੀ ਆ, ਉਹਦੀਆਂ ਗੱਲਾਂ ਨਾ ਸੁਣਿਆ ਕਰ।
ਕਾਹਨੂੰ ਹੀ ਕਹਿ ਦਿੰਦੀ ਆ, ਚੱਲ ਇੱਕ ਵਾਰ ਕਹਤਾ, ਦੋ ਵਾਰ ਕਹਤਾ, ਰੋਜ਼-ਰੋਜ਼ ਥੋੜੀ ਹੁੰਦਾ ਹੈ।
ਕੀ ਕਹਿੰਦੀ ਆ ਹੁਣ ਉਹ? ਕਹਿੰਦੀ ਅੱਡ ਹੋ ਜਾਓ। ਅੱਡ ਹੋ ਕੇ ਤਾਂ ਆਪਾਂ ਬਾਹਲੇ ਫਸ ਜਾਂਗੇ।
ਹਾਂ ਕਹਿੰਦੀ ਤੁਸੀਂ ਕਹਿੰਦੀ ਤੁਸੀਂ ਕੰਮ ਨਹੀਂ ਕੋਈ ਕਰਦੇ, ਗੁਰਵਿੰਦਰ ਨਹੀਂ ਕਹਿੰਦੀ ਖੇਤ ਦਾ ਕੋਈ ਕੰਮ ਕਰਦਾ। ਹੁਣ ਤੁਸੀਂ ਮੈਨੂੰ ਦੱਸੋ ਵੀ ਮੈਂ ਕੀ ਕਰਾਂ ਬਈ, ਮੇਰੇ ਤੋਂ ਤਾਂ ਨਹੀਂ ਗੋਹੇ ਕੂੜੇ 'ਚ ਹੱਥ ਵੱਜਦਾ, ਦੇਖੋ ਨਾ ਮੈਂ ਕਦੇ ਕਰਿਆ।
ਗੋਹਾ ਕੂੜਾ ਤਾਂ ਹੁਣ ਹਰਮਨ ਆਏ ਆਗਾ ਫਿਰ, ਚੱਲ ਤੂੰ ਸਾਲ ਨਹੀਂ ਕਰੇਂਗੀ, ਦੋ ਸਾਲ ਨਹੀਂ ਕਰੇਂਗੀ, ਕਰਨਾ ਤਾਂ ਫਿਰ ਪਊਗਾ ਹੀ।
ਤੁਸੀਂ ਆਪ ਕਿੰਨਾ ਖੇਤ ਦਾ ਕੰਮ ਕਰਦੇ ਹੋ, ਆਪਦੇ ਕੰਨੀ ਵੀ ਦੇਖ ਲਓ।
ਮੈਂ ਤਾਂ ਚੱਲ ਹੁਣ ਮੈਨੂੰ ਪਤਾ ਨਹੀਂ ਬਾਹਲਾ, ਬਾਈ ਹਿਸਾਬ ਕਿਤਾਬ ਬਾਈ ਕੋਲੇ ਆ ਸਾਰਾ, ਫਿਰ ਮੈਂ ਤਾਂ ਕਰਾਈ ਜਾਂਦਾ ਉਹਦੇ ਨਾਲ ਫਿਰ ਵੀ।
ਫਿਰ ਮੈਂ ਕਿਹੜਾ ਬਚਪਨ ਤੋਂ ਕਰਦੀ ਆ ਰਹੀ ਹਾਂ ਗੋਹੇ ਕੂੜੇ ਦਾ, ਮੈਨੂੰ ਵੀ ਨਹੀਂ ਨਾ ਪਤਾ।
ਐਂ ਤਾਂ ਫਿਰ ਕਹਾਣੀ ਲੋਟ ਨਹੀਂ ਆਉਣੀ, ਅੱਡ ਹੋ ਕੇ ਤਾਂ ਬਾਹਲਾ ਕੰਮ ਉਲਝ ਜਾਊਗਾ, ਸਾਰਾ ਕੰਮ ਮੇਰੇ ਤੇ ਅੱਜ। ਹੁਣ ਤਾਂ ਚੱਲ ਉਹ ਫਿਰਦਾ ਰਹਿੰਦਾ, ਆਪਾਂ ਨੂੰ ਪੈਸਾ ਟਕਾ ਮਿਲੀ ਜਾਂਦਾ ਗਾ।
ਮੈਂ ਤਾਂ ਆਪ ਇਹੀ ਸੋਚੀ ਜਾਂਦੀ ਹਾਂ, ਗੁੱਸੇ ਗੁੱਸੇ 'ਚ ਮੈਂ ਮੰਮੀ ਨੂੰ ਕਹਿ ਤਾਂ ਦਿੱਤਾ ਵੀ ਅਸੀਂ ਅੱਡ ਹੋ ਜਾਂਗੇ।
ਹੁਣ ਤੂੰ ਐਂ ਕਹਤਾ ਵੀ ਅੱਡ ਹੋ ਜਾਂਗੇ ਅਸੀਂ?
ਮੈਂ ਤਾਂ ਉਹੀ ਕਹਿਤਾ, ਬਾਕੀ ਮੈਂ ਮੈਂ ਗੁਰਵਿੰਦਰ ਨਾਲ ਗੱਲ ਕਰਦੀ ਹਾਂ। ਪਰ ਹੁਣ ਆਪਾਂ ਕਰਾਂਗੇ ਵੀ ਕੀ?
ਦੇਖ ਲਾ ਯਾਰ, ਨਹੀਂ ਫਿਰ ਅੱਡ ਹੋ ਜਾਂਦੇ ਫਿਰ ਹੋਰ ਕੀ ਆ, ਰੋਜ਼ ਰੋਜ਼ ਦਾ ਕਲੇਸ਼ ਤਾਂ ਫਿਰ ਲੋਟ ਵੀ ਨਹੀਂ ਆਉਂਦਾ ਗਾ।
ਅੱਡ ਹੋ ਕੇ ਤਾਂ ਯਾਰ ਮੈਨੂੰ ਗੋਹਾ ਗੂਹਾ ਜਿਹਾ ਚੱਕਣਾ ਪਊਗਾ, ਜੇ ਨੌਕਰ ਰੱਖ ਲਓਗੇ ਫਿਰ ਹੋ ਜਾਂਦੇ ਅੱਡ, ਮੈਂ ਤਾਂ ਨਹੀਂ ਗੋਹੇ 'ਚ ਹੱਥ ਮਾਰਦੀ।
ਪਸ਼ੂ ਹੀ ਰਹਿਣ ਦਾਂਗੇ ਫਿਰ, ਮੁੱਲ ਦੁੱਧ ਲੈ ਲਿਆ ਕਰਾਂਗੇ, ਹੋਰ ਕੀ ਆ ਫਿਰ, ਜੋ ਤਾਂ ਨਹੀਂ ਗੋਹੇ 'ਚ ਹੱਥ ਮਾਰਨੇ ਭਾਈ।
ਮੁੱਲ ਦੁੱਧ 'ਚ ਤਾਂ ਯਾਰ ਸੌ ਬਿਮਾਰੀਆਂ ਹੁੰਦੀਆਂ ਨੇ, ਕਿਤੇ ਘਰ ਦਾ ਦੁੱਧ ਹੁੰਦਾ ਗਾ।
ਲੈ ਕੰਮ ਤਾਂ ਪਸ਼ੂਆਂ ਦਾ ਕਰਨਾ ਨਹੀਂ, ਜੇ ਘਰੇ ਰੱਖਾਂਗੇ ਮੁੱਲ ਦੁੱਧ ਤੂੰ ਪੀਣਾ ਨਹੀਂ, ਫਿਰ ਕੀ ਕਰਾਂਗੇ, ਕੀ ਕਿਹੜੇ ਪਾਸੇ ਜਾਵਾਂਗੇ ਆਪਾਂ? ਤੂੰ ਕਿਸੇ ਗੱਲ ਤੇ ਮਾਣ ਵੀ ਆ। ਨਾਲੇ ਗੱਲ ਹੋਰ ਆ ਇੱਕ, ਜੇ ਅੱਡ ਹੋ ਗਏ ਹਿੱਸੇ ਵੰਡੇ ਜਾਣਗੇ, ਜਿਹੜਾ ਪੱਚੀ ਤੀਹ ਲੱਖ ਰੁਪਈਆ ਆਪਣੇ ਵਿਆਹ ਤੇ ਲੱਗਿਆ ਹੈਗਾ ਉਹ ਵੀ ਦੇਣਾ ਪਊਗਾ। ਉਹ ਤਾਂ ਤੇਰੇ ਗੱਲ ਦਿਮਾਗ 'ਚ ਨਹੀਂ ਆਈ।
ਇਹ ਤਾਂ ਮੈਂ ਸੋਚਿਆ ਹੀ ਨਹੀਂ ਹੈਗਾ। ਨਾਲੇ ਜਿਹੜੇ ਬੇਬੇ ਦੇ ਲੱਛਣ ਨੇ ਨਾ, ਉਹਨਾਂ ਦਾ ਵਾਲਾ ਮੋਹ ਕਰਦੀ ਹੈ, ਤੇ ਜਿਹੜਾ ਬੇਬੇ ਦਾ ਹਿੱਸਾ ਹੈਗਾ ਉਹ ਵੀ ਉਹਨਾਂ ਕੰਨੀਓ ਜਾਊਗਾ।
ਤਾਂ ਹੀ ਤਾਂ ਮੈਂ ਤੈਨੂੰ ਕਹੀ ਜਾਂਦਾ ਗਾ ਵੀ ਤੂੰ ਗੱਲ ਟਕਿਆ ਕਰ ਲਾ, ਵੀ ਮਾੜਾ ਮੋਟਾ ਕੰਮ ਕਰਾ ਦਿਆ ਕਰ। ਰੋਟੀ ਰੂਟੀ ਤਾਂ ਹੁਣ ਤੈਨੂੰ ਬਣਾਉਣੀ ਆਉਂਦੀ ਹੋਈ ਆ, ਐਡਾ ਤਾਂ ਕੋਈ ਵੀ ਨਹੀਂ ਜਵਾਕ ਹੁੰਦਾ। ਰੋਟੀ ਤਾਂ ਅੱਜ ਕੱਲ੍ਹ ਦਸ ਸਾਲ ਦੀ ਜਵਾਕੜੀ ਵੀ ਬਣਾ ਲੈਂਦੀ ਐ।
ਚੱਲ ਕੋਈ ਨਾ, ਫਿਰ ਹਿੱਸੇ ਪਿੱਛੇ ਤਾਂ ਇੰਨਾ ਕਰਨਾ ਹੀ ਪਊਗਾ। ਕੋਈ ਨਾ, ਮੈਂ ਰੋਟੀ ਸਬਜ਼ੀ ਦਾ ਕਰ ਲਿਆ ਕਰੂੰਗੀ। ਮੈਂ ਤਾਂ ਕਹਿ ਦੂੰਗੀ ਉਹਨੂੰ ਵੀ ਭਈ ਅੰਦਰਲਾ ਕੰਮ ਮੈਂ ਕਰ ਲਿਆ ਕਰੂੰਗੀ ਤੇ ਡੰਗਰਾਂ ਦਾ ਤੂੰ ਕਰ ਲਿਆ ਕਰ।
ਫੇਰ ਤਾਂ ਗੱਲ ਹੀ ਕਾਹਦੀ ਐ ਜੇ ਐ ਮੰਨ ਜੇ ਉਹ। ਚੱਲ ਕੋਈ ਨਾ, ਤੂੰ ਕੇਰਾਂ ਗੱਲ ਕਰਕੇ ਦੇਖ ਲਈ ਹਨਾ।
ਕੱਲੀ ਮੈਂ ਨਹੀਂ, ਤੁਹਾਨੂੰ ਵੀ ਸੁਧਰਨਾ ਪਊਗਾ ਮਾੜਾ ਮੋਟਾ। ਆਹ ਜਿਹੜਾ ਬਾਹਰ ਪਾਰਟੀਆਂ ਕਰਦੇ ਹੋ ਨਾ, ਇਹ ਤੁਹਾਨੂੰ ਵੀ ਘਟਾਉਣੀਆਂ ਪੈਣਗੀਆਂ।
ਮੈਂ ਤਾਂ ਸੁਧਰਿਆ ਹੀ ਆ।
ਮੈਨੂੰ ਤਾਂ ਤੁਸੀਂ ਕਹਿ ਦਿੰਦੇ ਹੋਗੇ।
ਮੈਂ ਤਾਂ ਸੁਧਰਿਆ ਹੀ ਪਿਆ। ਤੂੰ ਚੱਲ ਕਰ ਲਈ ਗੱਲ ਬੇਬੇ ਨਾਲ, ਕਹਿ ਵੀ ਚੱਲ।
ਮੈਂ ਗੱਲ ਕੀ ਕਰਾਂ, ਮੈਨੂੰ ਤਾਂ ਸਿੱਧੇ ਮੂੰਹ ਬੁਲਾਉਂਦੀ ਹੋਈ ਨਹੀਂ ਹੈਗੀ ਉਹ, ਤੁਸੀਂ ਆਪ ਹੀ ਕਰ ਲਿਓ।
ਚੱਲ ਮੈਂ ਕਰ ਲੂੰਗਾ, ਕਹਿ ਦੂੰਗਾ ਵੀ ਗੋਹਾ ਕੂੜਾ ਚੱਲ ਭਾਈ ਵੱਡੀ ਕਰ ਲਿਆ ਕਰੂਗੀ, ਵੀ ਇਹ ਚੱਲ ਇੱਧਰ ਰਸੋਈ ਰਸਾਈ ਦਾ ਸਾਂਭ ਲਿਆ ਕਰੂਗੀ, ਐਂ ਗੱਲ ਕਰ ਲੈਣਾ ਫਿਰ, ਹੋਰ ਕੀ ਹੈ।
ਆਪਦੇ ਬਾਰੇ ਵੀ ਕਰ ਲਿਓ ਵੀ ਮੈਂ ਵੀ ਨਹੀਂ ਚੱਲਦਾ ਬਾਹਰੇ।
ਚੱਲ ਮੈਂ ਤਾਂ ਕਰ ਲੂੰਗਾ। ਚੱਲ ਕੋਈ ਨਾ, ਮੈਂ ਕਰਦਾ ਗੱਲ ਫਿਰ ਬੇਬੇ ਨਾਲ।
ਆਪਦੀ ਗੱਲ ਤੇ ਨਹੀਂ ਆਉਂਦੇ ਹੈਗੇ, ਬਸ ਮੈਨੂੰ ਸਾਰਾ ਟੱਬਰ ਸਮਝਾਉਣ ਤੇ ਲੱਗ ਜਾਂਦਾ। ਹਿੱਸੇ ਪਿੱਛੇ ਹੁਣ ਇੰਨਾ ਤਾਂ ਕਰਨਾ ਹੀ ਪਊਗਾ, ਨਹੀਂ ਤਾਂ ਅਸੀਂ ਤਾਂ ਜਮੀ ਨੰਗ ਹੋ ਕੇ ਬਹਿ ਜਾਂਗੇ। ਅੱਖ ਮਟਕਾਣ ਨੂੰ ਸੋਚਦੀ ਸੀ ਗੱਲ ਪੱਟਾ ਸ਼ਹਿਰ।
ਆ ਬੈਠੀ ਆ ਲੈ। ਨਾ ਹੁਣ ਤਾਂ ਸੇਕ ਲਈ ਧੁੱਪ।
ਕੀ ਗੱਲ ਆ, ਐਂ ਕਾਹਤੋਂ ਬੋਲਦੇ ਹੋ?
ਮੈਂ ਕਹਿੰਦੀ ਬੋਲਦੀ ਨੀ, ਮਾੜਾ ਮੋਟਾ ਝਾੜੂ ਹੀ ਕੱਢ ਲੈ ਛੇਕੜ। ਆ ਦੇਖੀ ਇੱਥੇ ਪਾਰਕ 'ਚ ਬੈਠੀ ਰਹਿ ਗਈਆਂ, ਆ ਝਾੜੂ ਮਾਰ ਲੈ ਮਾੜੇ ਮਾੜੇ, ਆਹ ਕੱਢ ਦੇ ਪੱਤੇ ਜੇ।
ਮੰਮੀ ਕਿੰਨੇ ਵਾਰ ਕਿਹਾ ਮੈਂ ਵੀ ਮੈਨੂੰ ਇੰਟਰਸਟ ਨਹੀਂ ਹੈਗਾ ਕੰਮ ਕਰਨ ਦੀ, ਤੁਸੀਂ ਫੇਰ ਮੈਨੂੰ ਬਾਰ-ਬਾਰ ਕਹਿੰਦੇ ਰਹਿੰਦੇ ਹੋ।
ਚੱਲ ਨਹੀਂ ਹੈਗਾ ਨਾ ਇਹ, ਤੂੰ ਮੇਰੀ ਗੱਲ ਸੁਣ ਲੈ, ਜਦੋਂ ਗੁਰਵਿੰਦਰ ਆ ਗਿਆ ਉਹਨੂੰ ਐ ਕਹਦੀ ਵੱਡੇ ਵੀਰੇ ਨੇ ਕਿਹਾ ਭਾਈ ਆਪਦੇ ਭਾਂਡੇ ਵੰਡ ਲਓ।
ਕੋਈ ਨਾ, ਮੈਂ ਕਰ ਲੂੰਗੀ, ਮੈਨੂੰ ਪਤਾ ਤੁਸੀਂ ਤਾਂ ਇਹੀ ਕੁਝ ਚਾਹੁੰਦੇ ਹੋਗੇ। ਮੈਂ ਆਪੇ ਕਰ ਲੂੰਗੀ ਗੁਰਵਿੰਦਰ ਨਾਲ ਗੱਲ, ਮੇਰਾ ਸਿਰ ਨਾ ਖਾਓ।
ਮੈਂ ਬੋਲਦੀ ਨਹੀਂ ਸੀ, ਤੁਸੀਂ ਬੋਲਣ ਲਾਤੀ ਹੁਣ। ਮੈਨੂੰ ਉਹ ਤੁੰਨੀ ਜਾਂਦਾ ਵੱਡਾ।
ਮੈਂ ਤਾਂ ਤੁਹਾਨੂੰ ਕੁਝ ਕਹਿੰਦੀ ਹੋਈ ਨਹੀਂ, ਮੈਂ ਤੁਹਾਨੂੰ ਫਾਲਤੂ ਬੋਲਦੀ ਆ, ਤੁਸੀਂ ਆਪ ਹੀ ਆ ਕੇ ਮੇਰੇ ਸਿਰ ਚੜ੍ਹਦੇ ਰਹਿੰਦੇ ਹੋ।
ਨਹੀਂ ਫਿਰ ਚੜਾਂ ਨਾ ਹਦਾ, ਹੋਰ ਕੀ ਕਰਾਂ, ਕਿਹਦੇ ਚੜਾਂ ਦੱਸ? ਜਦੋਂ ਮੈਂ ਸਾਰਾ ਇੰਨਾ ਪੈਸਾ ਟਕਾ ਤੁਹਾਡੇ ਵਿਆਹ ਤੇ ਲਾਈ ਬੈਠੀ ਆ, ਤੇ ਗਾਹਾਂ ਉਹਦਾ ਵੀ ਢਿੱਡ ਮੱਚਦਾ ਮੁੰਡੇ ਦਾ, ਮੇਰਾ ਵੀ ਮੱਚਦਾ ਵਿੱਚੋਂ।
ਕਾਹਤੋਂ ਮੱਚਦਾ ਤੁਹਾਡਾ ਢਿੱਡ?
ਤੇ ਲਾਈਏ ਕਿਵੇਂ ਸੀ ਉਹ?
ਆਪੇ ਬਈ ਹੁਣ ਅਸੀਂ ਤਾਂ ਆਖਿਆ ਨਹੀਂ ਸੀ ਵੀ ਸਾਡੇ ਵਿਆਹ ਤੇ ਇੰਨੇ ਪੈਸੇ ਲਾ ਦਿਓ। ਦੇਖੋ ਮੈਨੂੰ ਤਾਂ ਇਹ ਗੱਲਾਂ ਦਾ ਪਤਾ ਨਹੀਂ ਹੈਗਾ, ਠੀਕ ਆ? ਆਪਦਾ ਆਪ ਹੀ ਨਿਬੜ ਲਓ, ਕੋਈ ਨਾ। ਭਾਂਡੇ ਅੱਡ ਕਰਨ ਦੀ ਗੱਲ ਆ, ਉਹ ਅਸੀਂ ਹੋ ਜਾਂਗੇ ਅੱਡ।
ਕੁੱਤਾ ਵੀ ਪੁੱਛ ਮਾਰ ਕੇ ਬਹਿੰਦਾ, ਬੈਠੀ ਇੱਥੇ ਨਿਰੇ ਗੰਦ 'ਚ ਚੜੀ।
ਕਿੱਥੇ ਉਰੇ ਗੰਦ? ਮੈਨੂੰ ਤਾਂ ਕਿਤੇ ਦਿਖਦਾ ਨਹੀਂ।
ਮਹਾਰਾਣੀ।
ਜਿਹੜਾ ਗੋਹੇ 'ਚ ਤੁਸੀਂ ਹੱਥ ਮਾਰਦੇ ਹੋ, ਉਹ ਨੀ ਤੁਹਾਨੂੰ ਗੰਦ ਲੱਗਦਾ?
ਸਤਿ ਸ਼੍ਰੀ ਅਕਾਲ ਬਾਬੂ ਜੀ। ਹਾਂਜੀ, ਕੱਲ੍ਹ ਲੈ ਗਏ ਜੀ? ਕਿੰਨੇ ਲੈ ਕੇ ਗਏ ਜੀ? ਦਸ ਹਜ਼ਾਰ ਜੀ। ਕੀ ਲੈ ਕੇ ਕੀ ਕਹਿ ਕੇ ਲੈ ਕੇ ਗਿਆ ਜੀ?
ਅੱਛਾ ਜੀ, ਅੱਛਾ, ਕੱਪੜੇ ਲਿਆਉਣੇ ਕਹਿੰਦਾ ਜੀ। ਠੀਕ ਹੈ ਜੀ, ਠੀਕ ਹੈ ਜੀ। ਹੂੰ, ਦਸ ਹਜ਼ਾਰ ਰੁਪਇਆ ਫੜ ਕੇ ਲਿਆਇਆ ਕਿ ਕੱਪੜੇ ਲਿਆਉਣੇ ਆ। ਬੜਾ ਯਾਰ ਪੰਗਾੜਿਆ, ਇਹ ਤਾਂ ਅੱਕ ਚੱਬਣਾ ਪਊ ਹੁਣ, ਅੱਡੀ ਹੋਣਾ ਪਊਗਾ, ਐਂ ਤਾਂ ਕੰਮ ਲੋਟ ਨਹੀਂ ਹੋਣਾ ਹੈਗਾ। ਚੱਲ ਕਰਦਾ ਬੇਬੇ ਨਾਲ ਗੱਲ।
ਲੈ ਲੜਾਈ ਤੇ ਟਲਦੀ ਮਾਰੀ ਆ ਕਰੀ ਜਾਨੀ ਆ, ਫੇਰ ਵੀ ਨੀ ਉਹ ਟਿਕਦੀਆਂ ਹੈਗੀਆਂ ਗੀਆਂ, ਦੱਸ।
ਬੇਬੇ।
ਆ ਗਿਆ।
ਆੜ੍ਹਤੀ ਦਾ ਫੋਨ ਆਇਆ ਸੀ ਮੈਨੂੰ।
ਹਾਂ।
ਅੱਗੇ ਤੁਹਾਡਾ ਛੋਟਾ ਦਸ ਹਜ਼ਾਰ ਰੁਪਇਆ ਲੈ ਗਿਆ।
ਦਸ ਹਜ਼ਾਰ ਰੁਪਇਆ ਲੈ ਗਿਆ?
ਹਾਂ, ਕੱਲ। ਅੱਗੇ ਮੈਂ ਕਿਹਾ ਜੀ ਕੀ ਕਾਹਦੇ ਵਾਸਤੇ ਲੈ ਕੇ ਆਇਆ, ਕੋਈ ਕੰਮ ਸੀਗਾ? ਕਹਿੰਦਾ ਨਾ, ਕਹਿੰਦਾ ਕੱਪੜੇ ਲਿਆਉਣੇ ਆ। ਐਂ ਦਸ ਦਸ ਹਜ਼ਾਰ ਰੁਪਏ ਲੈ ਲ- ਫੜੀ ਗਿਆ, ਫਿਰ ਕਿਵੇਂ ਕੰਮ ਚੱਲੂਗਾ ਭਲਾ ਦੀ?
ਨਹੀਂ ਚੱਲਦਾ ਪੁੱਤ, ਇਹ ਤਾਂ ਮੈਂ ਵੀ ਕਹਿਨੀ ਆ।
ਫੇਰ? ਮੈਂ ਨਹੀਂ ਲਿਆਉਣੇ ਜਾਣਾ ਤਾਂ ਕੱਪੜੇ।
ਜਾਣਦਾ ਹੈ?
ਫੇਰ।
ਦਸ ਹਜ਼ਾਰ ਰੁਪਇਆ ਲੈ ਉਹਨੇ, ਦੱਸ ਕੀ ਕਰਨਾ ਸੀ ਕੀ ਹੁਣ, ਹਜੇ ਤੇਰਾ ਵਿਆਹ ਤਾਂ ਹੁਣ ਹੋਇਆਗਾ, ਉਹ ਲੀੜੇ ਨੀ ਪਾਟੇ ਉੱਤੋਂ ਹੋਰ ਲਿਆ ਲਿਆ ਪਾਈ ਜਾਂਦਾ, ਲੈ ਦੱਸ।
ਉਹੀ ਤਾਂ ਗੱਲ ਆ ਵੀ ਕਮ ਸੇ ਕਮ ਮੈਨੂੰ ਤਾਂ ਪੁੱਛ ਲੈ ਤੂੰ।
ਹੱਕ ਸੀ ਪੁੱਛਣ ਦਾ, ਵੱਡਾ ਸੀ ਤੂੰ, ਵੀ ਬਾਈ ਮੈਂ ਪੈਸੇ ਫੜ ਲਿਆਵਾਂ, ਵੀ ਮੈਨੂੰ ਤਾਂ ਚੱਲ ਨਹੀਂ ਪੁੱਛਿਆ, ਮੈਂ ਤਾਂ ਉਹਦੇ ਲੜ ਪਈ ਸੀ ਉਹਦੇ ਨਾਲ।
ਹੁਣ ਦੱਸ ਮੈਂ ਕੀ ਕਰਾਂ? ਮੈਂ ਤਾਂ ਆਪਦਾ ਅੱਡੀ ਹੁੰਨਾ, ਮੈਂ ਮੈਥੋਂ ਇਹ ਕੁੱਤੀ ਕਲੇਸ਼ ਚ ਨਹੀਂ ਰਿਹਾ ਜਾਂਦਾ ਹੈਗਾ।
ਫਿਰ ਪੁੱਤ ਮੈਂ ਵੀ ਕਿੰਨਾ ਕੁ ਚਿਰ ਤੁਹਾਡੇ ਮੂਹਰੇ ਹੱਥ ਬੰਨੀ ਜਾਵਾਂ ਹੁਣ।
ਲੈ ਗਿਆ ਮੌਜ ਨਾਲ ਦਸ ਹਜ਼ਾਰ ਰੁਪਏ ਕੱਪੜੇ ਲਿਆਉਣੇ ਲੈ, ਨਾ ਕੰਮ ਦੇ ਹੱਥ ਹੱਥ ਨਹੀਂ ਲਾਉਣਾ ਕਿਸੇ ਨੇ, ਜੱਕ ਨੇ ਦਸ ਹਜ਼ਾਰ ਰੁਪਏ ਫੜ ਕੇ ਲੈ ਗਿਆ। ਕੰਮ ਮੈਂ ਕਰਾਂ, ਪੈਸੇ ਉਹ ਫੜੇ।
ਮੰਨਦੀ ਆ ਪੁੱਤ ਮੈਂ ਵੀ ਕੰਮ ਤਾਂ ਤੂੰ ਕਰਦਾ, ਪੈਸੇ ਉਹ ਫੜਦੀ ਆ। ਆਉਣ ਦੇ ਉਹਨੂੰ ਰੁੜ ਜਾਣੇ ਨੂੰ, ਨਾਲੇ ਉਹਨੂੰ ਲ- ਅਮ ਉਸ ਨੂੰ ਜਿਹੜੀ ਅੰਦਰ ਬੈਠੀ ਰਹਿੰਦੀ ਆ ਸਾਰਾ ਦਿਨ, ਤੇ ਮੈਂ ਪੁੱਛਦੀ ਆ ਉਹਨਾਂ ਨੂੰ ਵੀ ਤੁਸੀਂ ਪੈਸੇ ਫੜ ਫੜ ਚਲਾਈ ਜਾਂਦੇ ਹੋ। ਬਸ ਮੈਂ ਤੈਨੂੰ ਪਹਿਲਾਂ ਵੀ ਕਿਹਾ ਸੀ ਮੇਰਾ ਪੁੱਤ ਬਣ ਕੇ ਤੂੰ ਘਬਰਾਹਟ ਨਾ ਕਰਿਆ ਕਰ।
ਹੁਣ ਤੂੰ ਨਹੀਂ ਪੁੱਛਣਾ ਬੇਬੇ, ਹੁਣ ਮੈਂ ਪੁੱਛੂੰਗਾ। ਆਉਣ ਦੇ।
ਹਾਏ ਨਾ ਪੁੱਤ।
ਕੋਈ ਗੱਲ ਨਹੀਂ, ਮੈਂ ਪੁੱਛੂੰਗਾ, ਹੁਣ ਤੂੰ ਨਾ ਪੁੱਛੀ।
ਹੁਣ ਇਹਨਾਂ ਭਾਈਆਂ ਭਾਈਆਂ ਦੀ ਲੜਾਈ ਹੋ ਜੂਗੀ, ਹੁਣ ਮੈਂ ਕੀ ਕਰੂੰਗੀ? ਹੁਣ ਮੈਂ ਕਿਹਦੇ ਕੋਲੇ ਦੱਸਾਂ, ਕਿਹਨੂੰ ਮੈਂ ਕਹਾਂ ਵੀ ਇਹਨਾਂ ਭਾਈਆਂ ਭਾਈਆਂ ਨੂੰ ਟਕਿਆਓ। ਹੁਣ ਜੇ ਤਾਂ ਮੈਂ ਆਪਦੇ ਭਾਈ ਨੂੰ ਫੋਨ ਕਰਦੀ ਆ ਤਾਂ ਕੰਜਰ ਉਹ ਨਹੀਂ ਚੱਜਦੇ ਹੈਗੇਗੇ, ਜੇ ਹੁਣ ਉਹਦੇ ਪੇਕਿਆਂ ਨੂੰ ਕਹਿੰਦੀ ਆ ਤਾਂ ਕੰਜਰ ਉਹ ਨਹੀਂ ਚੱਜਦੇ, ਉਹ ਵਿਚਾਰੀ ਦੇ ਭਾਈ ਹੋਈ ਨਹੀਂ ਹੈਗਾ। ਹੁਣ ਮੈਂ ਕੀ ਕਰਾਂ ਦੱਸ? ਜੇ ਇਹਨਾਂ ਦਾ ਪਿਓ ਹੁੰਦਾ ਤਾਂ ਸਾਰਾ ਕੁਝ ਕਰ ਲੈਂਦਾ ਉਹ ਤਾਂ ਮੂਹਰੇ ਲੱਗ ਕੇ, ਰੱਬ ਨੇ ਉਹ ਵੀ ਪਹਿਲਾਂ ਹੀ ਖੋਹ ਲਿਆ। ਹੁਣ ਮੈਂ ਰਹਿ ਗਈ ਇਹਨਾਂ ਦੇ ਸਿਆਪੇ 'ਚ।